How you feel your husband become MLA?
I feel good. Yeah, my husband, he worked too hard. Yeah, and I happy with my husband. Yeah.
So you will be stay in Nabha now?
Yes, I'm always with him. Yeah, I take care of him.
ਤੁਸੀਂ ਵੀਅਤਨਾਮ ਦੇ ਵਿੱਚ ਕੁਝ ਪੰਜਾਬੀਆਂ ਦੇ ਜੇ ਕੁਝ ਕਹਿਣਾ ਹੋਵੇ। How you feel your husband become MLA?
I feel good. Yeah, my husband, he worked too hard. Yeah, and I happy with my husband. Yeah.
So you will be stay in Nabha now?
Yes, I'm always with him. Yeah, I take care of him.
ਤੁਸੀਂ ਵੀਅਤਨਾਮ ਦੇ ਵਿੱਚ ਕੁਝ ਪੰਜਾਬੀਆਂ ਦੇ ਜੇ ਕੁਝ ਕਹਿਣਾ ਹੋਵੇ।
ਵਿਦ ਮੀਨਸ ਜੇ ਆਪਾਂ ਕਹਿੰਦੇ ਆ ਵੀ ਮੈਂ ਤੈਨੂੰ ਪਿਆਰ ਕਰਦਾ, NEM NEM I love you, ਇਹਦਾ ਮਤਲਬ ਆਈ ਲਵ you
And you am. I love you. And you am.
ਆਪਸ ਚ ਕਹਿ ਲਓ।
ਬਸ। ਕਿਤੇ ਨਾ ਕਿਤੇ ਮੇਰੇ ਮਨ ਦੇ ਵਿੱਚ ਤਾਂਘ ਹੈ ਕਿ ਜਿਵੇਂ ਬਾਹਰਲਾ ਮੁਲਕ ਹੈ, Canada, America, German, England, Australia, ਕਿ ਆਪਣਾ ਮੁਲਕ ਕਿਉਂ ਨਹੀਂ ਬਣ ਸਕਦਾ? ਦੇਸ਼ ਵੱਡਾ, ਆਬਾਦੀ ਵੱਡੀ ਹੈ, ਪਰ ਸਾਡੀ ਸਰਦਾਰੀ ਹੈ ਨਹੀਂ। ਉਹ ਸਰਦਾਰੀ ਕਾਇਮ ਕਰਨਾ ਮਕਸਦ ਹੈ। ਇਸ ਕਰਕੇ ਮੈਂ ਕੈਨੇਡਾ ਵਰਗੀ ਜਿਹੜੀ ਹੈ ਧਰਤੀ ਛੱਡ ਕੇ ਪੰਜਾਬ ਦੀ ਜ਼ਰਖੇਜ਼ ਮਿੱਟੀ ਦੇ ਵਿੱਚ ਲੰਮੇ ਸਮੇਂ ਤੋਂ ਸੰਘਰਸ਼ ਕਰ ਰਿਹਾ। ਕੋਈ ਕਹਿੰਦੇ ਡਿਪੋਰਟ ਕਰਤਾ ਜੀ, ਕੋਈ ਕਹਿੰਦੇ ਜੀ ਇਹਦਾ ਤਾਂ ਵਿਆਹ ਹੀ ਨਹੀਂ ਹੋਇਆ, ਕੋਈ ਕਹਿੰਦਾ ਜੀ ਫਲਾਣਾ ਜੀ ਟਿਮਕਾਣਾ।
ਨਹੀਂ, ਹੁਣ ਤਾਂ ਦਿਖਾ ਦਿਓ, ਦੇਵ ਮਾਨ ਉਹਨਾਂ ਦੇ ਮਿਸਿਸ ਨਾਲ ਨੇ, ਨਗਾ ਨਾਲ ਨੇ।
ਉੱਥੋਂ ਦਾ ਮੰਤਰੀ ਸਾਧੂ ਧਰਮਸੋਤ ਤਿੰਨ ਮਹਿਕਮਿਆਂ ਦਾ ਮੰਤਰੀ ਵੀ ਬਣਿਆ। ਉਹਦਾ ਡਰ, ਉਹਦੀ ਦਹਿਸ਼ਤ ਇੰਨੀ ਸੀ ਕਿ ਮੈਨੂੰ ਕੋਈ ਬਹੁਤ ਤਿੱਖੇ ਬਿਆਨ ਮੇਰੇ ਖਿਲਾਫ।
ਤਿੱਖੇ ਬਿਆਨ ਦਿੰਦੇ ਤੁਹਾਡੇ ਬਾਰੇ।
ਮੈਨੂੰ ਏਡੀ ਕੁ ਪ੍ਰੋਬਲਮ ਆਈ, ਮੈਨੂੰ ਕੋਈ ਕਿਰਾਏ ਤੇ ਮਕਾਨ ਨਹੀਂ ਸੀ ਦਿੰਦਾ ਨਾਭੇ 'ਚ।
ਅੱਛਾ।
ਮੈਂ ਬੜੀ ਦੇਰ ਸੰਘਰਸ਼ ਕਰਦਾ ਰਿਹਾ। ਮੈਂ ਗੱਡੀ 'ਚ ਵੀ ਇੱਥੇ ਸੌਣਾ, ਕਦੇ ਕਿਤੇ ਜਾਣਾ, ਕਦੇ ਕਿਤੇ ਜਾਣਾ, ਕਦੇ ਕਿਸੇ ਕੋਲ ਰੁਕਣਾ। कल मैंने किसी शख्स के सर पे ताज सजा देखा था, आज उसी शख्स के हाथ में मैंने कासा देखा। ਇਹ ਲੋਕ ਵੱਡੇ ਆ ਲੋਕਤੰਤਰ 'ਚ।
ਜਿੱਤ ਤੋਂ ਬਾਅਦ ਗੱਲ ਵੀ ਹੋਈ ਧਰਮਸੋਤ ਹੋਰਾਂ ਨਾਲ, ਵਧਾਈ ਆਈ?
ਨਹੀਂ, ਇਹ ਮੇਰਾ ਖਿਆਲ ਏਡਾ ਇੰਟੈਲੀਜੈਂਟ ਹੈ ਨਹੀਂ ਜੀ ਉਹ। ਜਦੋਂ ਉਹ ਜਿੱਤਿਆ ਸੀ, ਮੈਂ ਉਹਨੂੰ ਵਧਾਈ ਦਿੱਤੀ ਸੀਗੀ ਕਿ ਮੁਬਾਰਕਾਂ, ਗਰੀਬਾਂ ਦੀ ਹਾਅ ਨਾ ਲਿਓ ਤੁਸੀਂ ਤੇ ਮੇਰੇ ਵੱਲੋਂ ਤੁਹਾਨੂੰ ਮੁਬਾਰਕਾਂ। ਪਰ ਮੇਰਾ ਖਿਆਲ ਉਹਦਾ ਦਿਲ ਏਡਾ ਹੈ ਨਹੀਂ ਜੀ, ਦਿਲ ਦਾ ਮਰੀਜ਼ ਵੀ ਹੈ ਵੈਸੇ ਉਹ।
1 ਰੁਪਏ ਤਨਖਾਹ ਲਈ ਤੁਸੀਂ ਤਾਂ ਸਿਕਿਉਰਿਟੀ ਤੋਂ ਵੀ ਗੱਲ ਕਰਤੀ ਕਿ ਮੈਂ ਲੈਣੀ ਨਹੀਂ।
ਬਿਲਕੁਲ, ਮੈਂ ਤਾਂ ਸਭ ਨੂੰ ਕਹਿੰਦਾ, ਕੈਪਟਨ ਸਾਹਿਬ ਨੂੰ, ਜਿੰਨੇ ਪੁਰਾਣੇ MLA leader ਰਹੇ ਨੇ, ਤੁਹਾਨੂੰ ਮੁੱਖ ਮੰਤਰੀ ਬਣਾਇਆ, ਤੁਹਾਨੂੰ ਕੈਬਨਿਟ ਮੰਤਰੀ ਬਣਾਇਆ, MLA ਬਣਾਇਆ, ਕਿ ਹੁਣ ਅੱਜ ਪੰਜਾਬ ਨੂੰ ਤੁਹਾਡੀ ਲੋੜ ਆ, ਛੱਡ ਦਿਓ ਸਾਰਾ ਕੁਝ ਪੰਜਾਬ ਲਈ। ਇਹਦੇ 'ਚ ਜ਼ਰੂਰ ਹੈ ਕਿ ਸਫ਼ਰ ਨੂੰ ਸਮਾਂ ਜ਼ਰੂਰ ਲੱਗਦਾ, ਪਰ ਸਫ਼ਰ ਬੜਾ ਖੂਬਸੂਰਤ ਹੁੰਦਾ ਜੀ ਤੇ ਲੋਕ ਮਿਲਦੇ ਨੇ, ਠਹਿਰਾਅ 'ਚ ਮਿਲਦੇ ਨੇ। ਤੁਹਾਡੀ ਲਾਈਫ ਦੇ ਵਿੱਚ ਠਹਿਰਾਅ ਬੜਾ ਜ਼ਰੂਰੀ ਹੈ।
ਆਪਣੇ ਫਾਦਰ ਦਾ ਵੀ ਅਕਸਰ ਜ਼ਿਕਰ ਕਰਦੇ ਹੁੰਦੇ ਹੋ ਕਿ ਉਹ ਬੜਾ ਬੇਸਿਕ ਤੋਂ ਉੱਠ ਕੇ ਅੱਜ ਇੱਥੇ ਤੱਕ ਆਏ ਹੋ।
ਅਸੀਂ 6 ਭਰਾ 2 ਭੈਣਾਂ। ਮੇਰੇ ਫਾਦਰ ਸਾਹਿਬ ਦਾ ਨਾਮ ਸਰਦਾਰ ਲਾਲ ਸਿੰਘ ਹੈ, ਮੇਰੀ ਮਾਂ ਦਾ ਨਾਮ ਭਾਗੋ ਹੈ ਤੇ ਉਹਨਾਂ ਨੇ 45 ਸਾਲ ਸਾਈਕਲਾਂ ਦਾ ਕੰਮ ਕਰਕੇ ਸਾਨੂੰ ਪਾਲਿਆ।
ਦੂਰੀਆਂ, ਮਜਬੂਰੀਆਂ, ਬੇਨੂਰੀਆਂ ਹਰ ਕਿਸੇ ਦੀ ਕਿਸਮਤ ਵਿੱਚ ਨਹੀਂ ਹੁੰਦੀਆਂ। ਦੌਲਤਾਂ, ਮੁਹੱਬਤਾਂ, ਮਸ਼ਹੂਰੀਆਂ ਇਹ ਕਿਸਮਤ ਵਾਲੇ ਨੂੰ ਮਿਲਦੀਆਂ, ਇਹ ਕਿਸਮਤ ਵਾਲੇ ਨੂੰ ਮਿਲਦੀਆਂ।
ਤਾਂ ਤੁਹਾਨੂੰ ਦਿਖਾਈਏ ਵਿਜੇ ਰੱਥ, ਵਿਜੇ ਰੱਥ ਜ਼ਰਾ। ਜੀ, ਤਾਂ ਇਹ ਆ ਜੀ ਦੇਵ ਮਾਨ ਹੋਰਾਂ ਦਾ ਸਾਈਕਲ। ਇਹ ਸਾਈਕਲ ਉਦਾਂ ਨਾ ਜਾਣਿਓ ਬਾਈ,
ਇਹ ਹੀਰੋ ਸਾਈਕਲ ਹੈ ਜੀ।
ਇਹ ਹੀਰੋ ਸਾਈਕਲ ਆ ਤਾਂ ਹੀਰੋ ਬਣਾਤਾ ਤੁਹਾਨੂੰ ਵੀ।
ਇਹ ਹੀਰੋ ਨੇ ਆ ਜੈਟ ਪਾਵਰ, ਇੱਥੋਂ ਐਨਰਜੀ ਮਿਲਦੀ ਸੀ। ਇਹ ਸਾਈਕਲ ਚਲਾ ਕੇ ਮੈਂ ਮਾਨਸਿਕ ਤੌਰ ਤੇ ਬੜਾ ਮਜ਼ਬੂਤ ਹੋਇਆ ਔਰ ਗਰਾਊਂਡ ਲੈਵਲ ਤੇ ਬਹੁਤ ਮਜ਼ਬੂਤ ਹੋਇਆ, ਲੋਕਾਂ 'ਚ ਪਿਆਰ ਮੁਹੱਬਤ ਵਧਿਆ।
ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਹਾਂ ਗਗਨ ਬੇਦੀ, ਨਾਭਾ ਦੇ ਵਿੱਚ ਮੌਜੂਦ ਹਾਂ। ਆਮ ਆਦਮੀ ਪਾਰਟੀ ਦੀ ਬਹੁਤ ਜ਼ਬਰਦਸਤ ਜਿੱਤ ਹੋਈ ਹੈ 2022 ਵਿਧਾਨ ਸਭਾ ਚੋਣਾਂ ਦੇ ਵਿੱਚ ਤੇ ਕੁਝ ਕੁ ਆਮ ਆਦਮੀ ਪਾਰਟੀ ਦੇ ਵਿਧਾਇਕ ਐਸੇ ਵੀ ਨੇ ਜਿਹੜੇ ਬਹੁਤ ਸੁਰਖੀਆਂ ਦੇ ਵਿੱਚ ਨੇ, ਚਾਹੇ ਆਪਣੇ ਐਲਾਨਾਂ ਨੂੰ ਲੈ ਕੇ ਹੋਵੇ। ਹਾਲਾਂਕਿ ਕੈਬਨਿਟ ਦਾ ਅਜੇ ਕਿਹਨੂੰ ਕਿਹਨੂੰ ਕਿਹੜਾ ਮੰਤਰਾਲਾ ਮਿਲਣਾ ਉਹ ਗੱਲ ਬਾਅਦ ਦੀ ਹੈ। ਦੇਵ ਮਾਨ ਮੇਰੇ ਨਾਲ ਨੇ, ਬਹੁਤ ਵੱਡੇ ਹੈਵੀਵੇਟ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਨੇ ਔਰ ਹੈਵੀਵੇਟ ਕੈਂਡੀਡੇਟ ਨੂੰ ਹੀ ਹਰਾਇਆ, ਸਾਧੂ ਸਿੰਘ ਧਰਮਸੋਤ ਹੋਰਾਂ ਨੂੰ ਹਰਾਇਆ। ਮਾਨ ਸਾਹਿਬ, ਪਹਿਲਾਂ ਤਾਂ ਮੁਬਾਰਕਾਂ ਨੇ ਬਹੁਤ ਜਿੱਤ ਦੀਆਂ, ਤੁਸੀਂ ਤਾਂ ਵੈਸੇ ਬਹੁਤ ਮੁਬਾਰਕਾਂ ਲੈ ਚੁੱਕੇ ਹੋ। ਇਹਨਾਂ ਦੇ ਮਿਸਿਸ ਵੀ ਨੇ ਨਾਲ, ਨਾਗਾ ਨਾਮ ਹੈ ਇਹਨਾਂ ਦਾ। ਮਾਨ ਸਾਹਿਬ, ਇੱਕ ਤਾਂ ਪਹਿਲਾਂ ਇਹ ਜਾਣਨਾ ਚਾਹਾਂਗੇ ਫੀਲ ਕਿਵੇਂ ਹੋ ਰਿਹਾ, MLA ਬਣ ਚੁੱਕੇ ਹੋ ਹੈ ਨਾ, ਤੇ ਲੋਕਾਂ ਨਾਲ ਜਿੰਨਾ ਅਸੀਂ ਦੇਖਿਆ ਲੋਕ ਤੁਹਾਨੂੰ ਜਿੰਨਾ ਇੱਥੇ ਪਿਆਰ ਦੇ ਰਹੇ ਨੇ ਔਰ ਤੁਸੀਂ ਮੈਨੂੰ ਲੱਗਦਾ ਕਿ ਲੋਕਾਂ ਨਾਲ ਉਦਾਂ ਹੀ ਵਿਚਰ ਰਹੇ ਹੋ, ਅਜੇ ਤਾਂ ਉਵੇਂ ਹੀ ਲੱਗ ਰਿਹਾ ਕਿ ਜਿਵੇਂ ਅਸੀਂ ਪਹਿਲਾਂ ਦੇਵ ਮਾਨ ਹੋਰਾਂ ਨੂੰ ਮਿਲਦੇ ਸੀ।
ਬਿਲਕੁਲ ਬਿਲਕੁਲ, ਮੈਨੂੰ ਤਾਂ ਉੱਦਾਂ ਹੀ ਲੱਗ ਰਿਹਾ ਜੀ ਕਿ ਮੈਂ ਪਹਿਲਾਂ ਵੀ ਜ਼ਮੀਨੀ ਲੈਵਲ ਤੇ ਸੀ, ਹੁਣ ਵੀ ਜ਼ਮੀਨੀ ਲੈਵਲ ਤੇ ਹਾਂ। ਤੇ ਇਹ ਮੁਬਾਰਕਾਂ ਜਿਹੜੀਆਂ ਨੇ ਨਾਭਾ ਵਿਧਾਨ ਸਭਾ ਦੇ ਇੱਕ ਇੱਕ ਵਸਿੰਦੇ ਨੂੰ, ਇੱਕ ਇੱਕ ਵੋਟਰ ਨੂੰ, ਇੱਕ ਇੱਕ ਸਪੋਰਟਰ ਨੂੰ ਆ, ਜਿਨ੍ਹਾਂ ਨੇ ਇੰਨਾ ਪਿਆਰ ਮੁਹੱਬਤ ਦੇ ਨਾਲ ਵੋਟ ਕੀਤੀ ਹੈ ਔਰ ਨਾਭਾ ਵਿਧਾਨ ਸਭਾ ਨੂੰ ਇਤਿਹਾਸ ਰਚਤਾ। ਨਾਭਾ ਵਿਧਾਨ ਸਭਾ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਐਡਾ ਵੱਡਾ ਮੈਂਡੇਟ ਕਿਸੇ ਕੈਂਡੀਡੇਟ ਨੂੰ ਮਿਲਿਆ ਹੋਵੇ ਔਰ ਜਿੱਤ ਦਾ ਮਾਰਜਨ ਐਡਾ ਵੱਡਾ ਹੋਵੇ, ਜਿਹੜਾ ਕਿ ਪੰਜਾਬ ਦੇ ਵਿੱਚ ਟੌਪ 10 ਦੇ ਵਿੱਚ ਹੈ ਜੀ।
ਟੌਪ 10 ਦੇ ਵਿੱਚ ਬਿਲਕੁਲ। Naga, how you feel your husband become MLA?
I feel good. Yeah, my husband, he worked too hard. Yeah, and I happy with my husband. Yeah.
So you will be stay in Nabha now?
Yes, I always with him. Yeah, I take care of him.
So in Dev's absence, you will be helping people of Nabha, solving their problem.
Yeah, I have That. <laughs>
ਤਾਂ ਦੇਖੋ ਤੁਸੀਂ
ਐਕਚੁਅਲੀ ਨਾ ਇਹਦਾ ਮੇਰੀ ਵਾਈਫ ਹੈ, ਇਹਦਾ ਪੂਰਾ she from Vietnam and right now she permanent in Canada and her name is Naga Thai Dong. Naga Thai Dong.
ਇਹ ਤਾਂ ਦੋ ਤਿੰਨ ਵਾਰੀ ਦੱਸਣਾ ਪੈਣਾ ਦਰਸ਼ਕਾਂ ਨੂੰ।
ਦੋ ਤਿੰਨ ਵਾਰੀ ਨਾਂ ਦੱਸਣਾ, ਜਿਵੇਂ ਆਪਣਾ ਆਪਾਂ ਕਹਿੰਦੇ ਵੀ ਬਲਕਾਰ ਸਿੰਘ, ਉਹ ਸੋਚਦੇ ਵਾਟ ਵੀ ਬਹੁਤ ਲੰਮਾ ਨਾਂ, ਤੇ ਇਹਨਾਂ ਦੇ ਕੰਟਰੀ 'ਚ ਇਹਨਾਂ ਦੇ ਨਾਂ ਜਿਹੜੇ ਨੇ ਡੋਂਗ ਇਹਨਾਂ ਦਾ ਲਾਸਟ ਨੇਮ ਹੈ, ਨਗਾ ਥਾਈ ਡੋਂਗ।
ਠੀਕ ਹੈ।
ਤੇ ਇਹਨਾਂ ਨੂੰ ਪੋਲੀਟੀਕਲ ਬਾਹਲਾ ਇੰਟਰਸਟ ਨਹੀਂ ਹੈਗਾ। ਇਹ ਤਾਂ ਮੈਨੂੰ ਅਕਸਰ ਕਹਿੰਦੇ ਵੀ ਛੱਡੋ ਪਰਾਂ, ਤੁਸੀਂ ਏਡੀ ਖੂਬਸੂਰਤ ਲਾਈਫ ਆ ਕੈਨੇਡਾ ਦੀ, ਆਪਣੇ ਕੋਲ ਘਰ ਹੈਗਾ, ਗੱਡੀ ਹੈ, ਕਾਰੋਬਾਰ ਹੈ, ਸਭ ਕੁਛ ਹੈ, ਛੱਡੋ ਪਰਾਂ।
ਅੱਛਾ, ਵੈਸੇ ਮਾਨ ਸਾਹਿਬ, ਇਹ ਤੁਹਾਡਾ ਦੇਵ ਜੀ, ਇਹ ਲੋਕਾਂ ਨੂੰ ਬੜਾ ਪਤਾ ਨਹੀਂ ਹੈਗਾ, ਪਤਾ ਹੋਊਗਾ ਜਿਹਨਾਂ ਨੂੰ ਪਤਾ, ਸਾਨੂੰ ਤਾਂ ਦੇਖੋ ਨਹੀਂ ਪਤਾ ਸੀ, ਦਰਸ਼ਕਾਂ ਨੂੰ ਵੀ ਬਹੁਤਿਆਂ ਨੂੰ ਨਹੀਂ ਪਤਾ ਹੋਣਾ। ਤੁਹਾਡੀ ਲਾਈਫ ਦਾ ਇੱਕ ਇਹ ਪੱਖ ਵੀ ਆ, ਤੁਸੀਂ ਕੈਨੇਡਾ ਹੈਪੀਲੀ ਮੈਰਿਡ ਹੋ, ਸਾਰਾ ਕੁਝ, ਔਰ ਤੁਸੀਂ ਜਿਸ ਲੈਵਲ ਤੇ ਮਿਹਨਤ ਕੀਤੀ ਆ, ਸਾਈਕਲ ਤੇ ਪ੍ਰਚਾਰ ਬਹੁਤ ਬੇਸਿਕ ਤਰੀਕੇ ਨਾਲ ਰਹਿ ਕੇ, ਤਾਂ ਬਹੁਤ ਵੱਡੀ ਚੀਜ਼ ਹੈ ਇਹ।
ਬੇਸਿਕਲੀ ਬੰਦਾ ਤਾਂ ਦੁਬਈ ਤੋਂ ਮੁੜਿਆ ਆਵੇ ਨਾ, ਜੋ ਨਹੀਂ ਮਾਨ ਪੰਜਾਬ 'ਚ, ਉਹ ਵੀ ਛੱਲੇ ਮੁੰਦੀਆਂ ਪਾ ਕੇ ਫਿਰ ਪੂਰਾ ਦਿਖਾਉਂਦਾ ਜੀ ਮੈਂ ਵੀ ਬਾਹਰੋਂ ਆਇਆ। ਤੇ ਮੈਂ ਕੈਨੇਡਾ ਇੱਕ ਦੁਨੀਆ ਦਾ ਸਭ ਤੋਂ ਖੂਬਸੂਰਤ ਮੁਲਕ ਆ, ਹਰੇਕ ਕੋਈ ਕੈਨੇਡਾ ਜਾਣਾ ਚਾਹੁੰਦਾ। ਤੇ ਲੰਮਾ ਸਮਾਂ ਰਿਹਾ, ਸਿਸਟਮ ਨੂੰ ਸਮਝਦਾ, ਸਿਸਟਮ ਦੇ ਵਿੱਚ ਰਿਹਾ, ਹਰ ਇੱਕ ਗੱਲ ਦੀ ਨੌਲੇਜ ਆ, ਉੱਥੇ ਦੇ ਇਲੈਕਸ਼ਨਾਂ ਦੇ ਵਿੱਚ ਵੀ ਪਾਰਟੀਸਪੇਟ ਕੀਤਾ। ਤੇ ਕਿਤੇ ਨਾ ਕਿਤੇ ਮੇਰੇ ਮਨ ਦੇ ਵਿੱਚ ਤਾਂਘ ਹੈ ਕਿ ਜਿਵੇਂ ਬਾਹਰਲਾ ਮੁਲਕ ਹੈ Canada, America, German, England, Australia, ਕਿ ਆਪਣਾ ਮੁਲਕ ਕਿਉਂ ਨਹੀਂ ਬਣ ਸਕਦਾ? ਗੱਲ ਸਿਰਫ ਸਿਸਟਮ ਦੀ ਹੈ। ਜੇ ਆਪਾਂ ਸਿਸਟਮ ਨੂੰ ਠੀਕ ਕਰ ਲਈਏ ਨਾ, ਸਿਸਟਮ ਅਗਰ ਠੀਕ ਹੋ ਜਾਵੇ ਤਾਂ ਸਾਰਾ ਕੁਝ ਹੀ ਪੋਸੀਬਲ ਹੈ। ਔਰ ਅੱਗੇ ਪੁਰਾਣਾ ਕੀ ਹੁੰਦਾ ਸੀ ਵੀ ਜਿਹਦੇ ਘਰ ਦੇ ਵਿੱਚ ਵੱਧ ਜੀ ਹੁੰਦੇ ਸੀ ਨਾ, ਉਹ ਟੱਬਰ ਦੀ ਚੜ੍ਹਾਈ ਬਹੁਤ ਹੁੰਦੀ ਸੀ, ਵੀ ਇਹਨਾਂ ਪਰਿਵਾਰਾਂ ਦੇ ਵਿੱਚ ਤਾਂ ਜੀ ਬਹੁਤ ਨੇ, ਲਾਣਾ ਵੱਡਾ, ਤੇ ਵੱਡੇ ਲਾਣੇ ਦੀ ਚੜ੍ਹਾਈ ਹੁੰਦੀ ਸੀ।
ਲਾਣਾ ਵੱਡਾ ਜਿਹਨੂੰ ਕਹਿੰਦੇ ਹੁੰਦੇ ਆ।
ਤੇ ਸਾਡਾ ਵੀ ਲਾਣਾ ਵੱਡਾ ਪੂਰੀ ਦੁਨੀਆ 'ਚ ਹੈ ਜੀ, ਦੇਸ਼ ਵੱਡਾ, ਆਬਾਦੀ ਵੱਡੀ ਹੈ, ਪਰ ਸਾਡੀ ਸਰਦਾਰੀ ਹੈ ਨਹੀਂ। ਉਹ ਸਰਦਾਰੀ ਕਾਇਮ ਕਰਨਾ ਮਕਸਦ ਹੈ। ਇਸ ਕਰਕੇ ਮੈਂ ਕੈਨੇਡਾ ਵਰਗੀ ਜਿਹੜੀ ਹੈ ਧਰਤੀ ਛੱਡ ਕੇ ਪੰਜਾਬ ਦੀ ਜ਼ਰਖੇਜ਼ ਮਿੱਟੀ ਦੇ ਵਿੱਚ ਲੰਮੇ ਸਮੇਂ ਤੋਂ ਸੰਘਰਸ਼ ਕਰ ਰਿਹਾ। ਮੈਂ ਇੱਥੇ ਸਾਈਕਲ ਤੇ ਘੁੰਮਦਾ, ਡਾਊਨ ਟੂ ਅਰਥ ਹੋ ਕੇ ਹਰ ਇੱਕ ਨਾਲ ਗੱਲ ਕਰੀਦੀ ਹੈ। ਕਈ ਤਾਂ ਮਜ਼ਾਕ ਸਮਝਦੇ ਸੀ ਕਿ ਜੀ ਉੱਦਾਂ ਹੀ ਮਾਰੀ ਜਾਂਦੇ ਆ, ਕੋਈ ਕਹਿੰਦੇ ਡਿਪੋਰਟ ਕਰਤਾ ਜੀ, ਕੋਈ ਕਹਿੰਦੇ ਜੀ ਇਹਦਾ ਤਾਂ ਵਿਆਹ ਹੀ ਨਹੀਂ ਹੋਇਆ, ਕੋਈ ਕਹਿੰਦਾ ਜੀ ਫਲਾਣਾ ਜੀ ਢਿਮਕਾਣਾ ਜੀ।
ਨਹੀਂ, ਹੁਣ ਤਾਂ ਦਿਖਾ ਦਿਓ, ਦੇਵ ਮਾਨ ਉਹਨਾਂ ਦੇ ਮਿਸਿਸ ਨਾਲ ਨੇ, ਨਾਮ ਮੈਨੂੰ ਫਿਰ ਭੁੱਲ ਗਿਆ, ਇੱਕ ਵਾਰੀ ਦੱਸ ਵੀ ਦੇਣਗੇ ਉਹ। ਨਗਾ ਨਾਲ ਨੇ, ਕੈਨੇਡਾ ਦੇ ਪਰਮਾਨੈਂਟ ਨੇ।
ਜੀ। ਸੋ ਮਨ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਉਹਨਾਂ ਦਾ ਸੁਪਨਾ ਕਿ ਭਗਤ ਸਿੰਘ ਦੇ ਸੁਪਨੇ ਦਾ ਪੰਜਾਬ, ਭਗਤ ਸਿੰਘ ਦੇ ਸੁਪਨੇ ਦਾ ਦੇਸ਼ ਬਣਾਉਣਾ, ਔਰ ਕਿਤੇ ਨਾ ਕਿਤੇ ਭੀਮ ਰਾਓ ਅੰਬੇਦਕਰ ਸਾਹਿਬ ਹੋਰਾਂ ਦਾ ਖੂਬਸੂਰਤ ਸੰਵਿਧਾਨ ਜਿਹੜਾ ਕਿ ਬਹੁਤ ਹੀ ਤਾਕਤਵਰ ਸੰਵਿਧਾਨ ਹੈ, ਕਿ ਉਹਦੇ ਮੁਤਾਬਕ ਦੇਸ਼ ਨੂੰ ਕਾਨੂੰਨ ਦੇ ਮੁਤਾਬਕ ਚਲਾਇਆ ਜਾਵੇ, ਲਾਅ ਐਂਡ ਆਰਡਰ the situation ਅੱਛੀ ਹੋਵੇ, ਹਰ ਇੱਕ ਨੂੰ ਉਹਦਾ ਰਾਈਟ ਮਿਲੇ। ਮਨ ਦੇ ਵਿੱਚ ਇੱਦਾਂ ਦੇ ਬੜੇ ਸਵਾਲ ਸੀ, ਪਰ ਜਦੋਂ ਸੋਚਦੇ ਸੀ ਵੀ ਕਰੂ ਕੌਣ, ਤਾਂ ਅਕਾਲੀ ਦਲ 'ਚ ਨਜ਼ਰ ਮਾਰਦੇ ਸੀ ਉਹੀ ਪੁਰਾਣੇ ਰਵਾਇਤੀ ਲੀਡਰ, ਕਾਂਗਰਸ 'ਚ ਨਜ਼ਰ ਮਾਰਦੇ ਸੀ ਉਹੀ ਰਵਾਇਤੀ ਲੀਡਰ, ਠੀਕ ਹੈ ਨਾ ਜੀ? ਉਹ ਸਾਰੇ ਰਵਾਇਤੀ ਲੀਡਰ ਹੀ ਸੀਗੇ, ਕੋਈ 5 ਵਾਰ ਦਾ MLA, ਕੋਈ 4 ਵਾਰ ਦਾ ਆਏ ਸੀ ਜਦੋਂ ਨਾਰਮਲ ਸੀ, ਹੁਣ ਕਰੋੜਪਤੀ ਬਣ ਕੇ। ਉਹ ਸਾਰੀਆਂ ਗੱਲਾਂ ਫਿਰ ਦਿਲ 'ਚ ਆਉਂਦੀਆਂ ਸੀ, ਫਿਰ ਸੋਚਦੇ ਸੀ ਵੀ ਕਰੂਗਾ ਕੌਣ।
ਤੇ ਫਿਰ ਇਹ ਬੀੜਾ ਚੱਕਿਆ ਵੀ ਨਹੀਂ ਯਾਰ, ਆਪਾਂ ਨੂੰ ਮੂਹਰੇ ਲੱਗਣਾ ਚਾਹੀਦਾ, ਤੇ ਉਹ ਸਾਰਾ ਕੁਝ
ਹੁਣ ਤਾਂ ਬਹੁਤ ਵੱਡਾ ਮੈਂਡੇਟ ਆ, 92 ਤੁਸੀਂ ਹੈਗੇ ਹੋ ਔਰ ਹੋ ਜੂ ਸਿਸਟਮ ਸੈੱਟ। ਮੈਂ ਤਾਂ ਭਗਵੰਤ ਮਾਨ ਹੋਰੀ ਤਾਂ ਕਹਿੰਦੇ ਪਹਿਲੇ ਮਹੀਨੇ ਪਤਾ ਲੱਗਣ ਲੱਗ ਜੂ ਤੁਹਾਨੂੰ।
ਬਿਲਕੁਲ ਸੈੱਟ ਕਰਾਂਗੇ। ਮੈਂ ਤਾਂ ਕਹਿੰਦਾ ਪਹਿਲੇ ਮਹੀਨੇ ਕੀ, ਕੱਲ ਮਾਨ ਸਾਹਿਬ ਦਾ ਪਹਿਲਾ ਦਿਨ ਸੀ, ਅੱਜ ਦੂਜਾ ਦਿਨ ਹੈ ਐਜ਼ ਚੀਫ ਮਿਨਿਸਟਰ। ਪਤਾ ਲੱਗ ਗਿਆ ਜੀ, ਦਫ਼ਤਰਾਂ ਦੇ ਵਿੱਚ ਲੋਕਾਂ ਦੇ ਚਿਹਰੇ ਤੇ ਰੌਣਕਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਲੋਕ ਨਾਅਰੇ ਲਾਉਂਦੇ ਆ ਹੁਣ ਵੀ ਆਮ ਪਾਰਟੀ ਜਿੰਦਾਬਾਦ, ਠੀਕ ਹੈ ਨਾ ਜੀ, ਤੇ ਬੜੀ ਖੂਬਸੂਰਤ ਤਰੀਕੇ ਨਾਲ ਹੋਲੀ ਮਨਾ ਰਿਹਾ। ਇਹ ਬਹੁਤ ਵੱਡਾ ਇੱਕ ਪੱਖ ਸੀਗਾ ਜਿਹੜਾ ਅੱਗੇ ਕਿਸੇ ਵੀ ਪੋਲੀਟੀਸ਼ੀਅਨ ਨੇ ਲੈਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੈਂ ਲੋਕਾਂ ਦੇ ਚਿਹਰੇ ਤੇ ਖੁਸ਼ੀ ਲਿਆਵਾਂ। ਉਹ ਕੀ ਚਾਹੁੰਦੇ ਸੀਗੇ? VIP culture, ਵੱਡੀਆਂ ਵੱਡੀਆਂ ਗੱਡੀਆਂ ਪਿੱਛੇ, ਅੱਗੇ ਪਿੱਛੇ ਪੁਲਿਸ, ਠੀਕ ਹੈ ਨਾ, ਉਹ ਸਾਰਾ ਸਿਸਟਮ ਜਾਂ ਉਹਨਾਂ ਨੇ ਕ੍ਰੀਏਟ ਕੀਤਾ ਸੀ ਕਿ ਜਿਹੜਾ ਲੀਡਰਾਂ ਨੂੰ ਰੱਬ ਜਿਹਾ ਬਣਾਇਆ ਹੋਇਆ ਸੀਗਾ। ਮੈਂ ਅਕਸਰ ਇਸ ਗੱਲ ਦਾ ਪ੍ਰਚਾਰ ਕੀਤਾ ਕਿ ਲੀਡਰਾਂ ਦੇ ਪੈਰੀਂ ਹੱਥ ਲਾਉਣੇ ਛੱਡੋ। ਜੇ ਤੁਸੀਂ ਚਾਹੁੰਦੇ ਹੋ ਕਿ ਸਾਡਾ ਮੁਲਕ ਦੁਨੀਆ ਦੇ ਨਕਸ਼ੇ ਤੇ ਉੱਭਰੇ, ਤਾਂ ਫਿਰ ਆਪਾਂ ਨੂੰ ਆਪਣੇ ਆਪ ਨੂੰ ਆਪਾਂ ਨੂੰ ਸਿਸਟਮ ਦੇ ਵਿੱਚ ਢਾਲਣਾ ਪੈਣਾ, ਆਪਾਂ ਨੂੰ ਗੱਲ ਦਾ ਅਹਿਸਾਸ ਕਰਨਾ ਪੈਣਾ ਕਿ ਅਸੀਂ ਖੜੇ ਕਿੱਥੇ ਹਾਂ। ਸਾਨੂੰ ਇਹ ਗੱਲ ਦੀ ਨੌਲੇਜ ਲੈਣੀ ਪੈਣੀ ਹੈ ਕਿ ਸਾਡੇ ਕੋਲੇ ਸੋਰਸਸ ਕਿੰਨੇ ਨੇ। ਸਾਨੂੰ ਇਹ ਗੱਲ ਨੂੰ ਸਮਝਣਾ ਪੈਣਾ ਕਿ ਅਸੀਂ ਪਰਿਵਾਰ ਚਲਾਉਣ ਵਾਸਤੇ ਸਾਨੂੰ ਕਿਹੜੇ ਕਿਹੜੇ ਚੀਜ਼ਾਂ ਦੀ ਲੋੜ ਹੈ ਔਰ ਕੌਣ ਦੇ ਸਕਦਾ।
VIP culture ਨੂੰ ਤਾਂ ਆਂਦੇ ਹੀ ਸੱਟ ਮਾਰੀ ਤੁਸੀਂ, ਲੈ ਲਏ ਸਾਰੇ ਵਾਪਸ ਹੈ। ਤੁਸੀਂ ਤਾਂ ਮੈਨੂੰ ਲੱਗਦਾ ਅੱਜ ਉਹਦੀ ਵੀ ਗੱਲ ਕਰਾਂਗੇ, 1 ਰੁਪਏ ਤਨਖਾਹ ਲਈ ਤੁਸੀਂ ਤਾਂ ਸਿਕਿਉਰਿਟੀ ਤੋਂ ਵੀ ਗੱਲ ਕਰਤੀ ਕਿ ਮੈਂ ਲੈਣੀ ਨਹੀਂ।
1 ਰੁਪਿਆ ਤਨਖਾਹ, ਮੈਂ ਕਿਹਾ ਜੀ ਕਿ MLA ਨੂੰ ਜਿਹੜੀ ਤਨਖਾਹ ਮਿਲਦੀ ਹੈ, ਮੈਂ ਸਿਰਫ 1 ਰੁਪਿਆ ਤਨਖਾਹ ਲਵਾਂਗਾ। ਮੈਨੂੰ ਪਤਾ ਕਿ ਮੇਰੀ ਤਨਖਾਹ ਨਾਲ ਪੰਜਾਬ ਕਰਜ਼ਾ ਮੁਕਤ ਨਹੀਂ ਹੋਣ ਲੱਗਿਆ, ਪਰ ਮੇਰੇ ਦਿਲ ਦੀ ਭਾਵਨਾ, ਇਹ ਭਾਵਨਾ ਇੱਕ, ਮੈਂ ਇੱਕ ਸਿੰਬੋਲਿਕ ਤੌਰ ਤੇ ਇਹ ਗੱਲ ਤੋਰਨੀ ਚਾਹੁੰਦਾ ਅੱਗੇ ਕਿ ਆਓ ਮਿਲ ਕੇ ਸਾਰੇ ਆਪਾਂ ਸਾਰੇ ਕੰਮ ਕਰੀਏ।
ਸਿੰਬੋਲਿਕ ਤੌਰ ਤੇ ਇੱਕ ਤੁਸੀਂ ਦਿਖਾਇਆ।
ਔਰ ਕੱਲ ਬਾਦਲ ਸਾਹਿਬ ਨੇ ਕਿਹਾ ਕਿ ਮੈਂ ਪੈਨਸ਼ਨ ਨਹੀਂ ਲਵਾਂਗਾ ਆਪਣੀ, ਸ਼ਾਇਦ ਮੇਰੀ ਗੱਲ ਉਹਨਾਂ ਤੱਕ ਪਹੁੰਚ ਗਈ ਆ।
ਹੋ ਸਕਦਾ ਇਹ ਵੀ ਪੱਖ ਹੋ ਸਕਦਾ।
ਬਿਲਕੁਲ ਜੀ, ਬਿਲਕੁਲ। ਮੈਂ ਤਾਂ ਸਭ ਨੂੰ ਕਹਿੰਦਾ, ਕੈਪਟਨ ਸਾਹਿਬ ਨੂੰ, ਜਿੰਨੇ ਪੁਰਾਣੇ MLA leader ਰਹੇ ਨੇ, ਜਿਹੜੇ ਕਿੰਨੀਆਂ ਕਿੰਨੀਆਂ ਪੈਨਸ਼ਨਾਂ ਲੈ ਰਹੇ ਆ, ਕਿ ਇਸ ਪੰਜਾਬ ਨੇ ਤੁਹਾਨੂੰ ਐਡਾ ਵੱਡਾ ਮੌਕਾ ਦਿੱਤਾ, ਤੁਹਾਨੂੰ ਮੁੱਖ ਮੰਤਰੀ ਬਣਾਇਆ, ਤੁਹਾਨੂੰ ਕੈਬਨਿਟ ਮੰਤਰੀ ਬਣਾਇਆ, MLA ਬਣਾਇਆ, ਕਿ ਹੁਣ ਅੱਜ ਪੰਜਾਬ ਨੂੰ ਤੁਹਾਡੀ ਲੋੜ ਆ, ਛੱਡ ਦਿਓ ਸਾਰਾ ਕੁਝ ਪੰਜਾਬ ਲਈ, ਲਿਖ ਦਿਓ ਪੰਜਾਬ ਦੇ ਨਾਂ ਸਾਰਾ ਕੁਝ। ਅਸੀਂ ਤਾਂ ਜ਼ਿੰਦਗੀ ਨਾਂ ਕਰਤੀ ਨਾ ਪੰਜਾਬ ਦੇ। ਇੱਕ ਨਵਾਂ ਪੈਸਾ, 1 ਰੁਪਿਆ ਤਨਖਾਹ ਲਵਾਂਗੇ, ਨਾ ਸਿਕਿਉਰਿਟੀ ਹੈ, ਕੁਝ ਵੀ ਨਹੀਂ। ਅਸੀਂ ਤਾਂ ਨਿਰੋਲ ਪੰਜਾਬ ਲਈ ਜਿਉਣਾ ਚਾਹੁੰਦੇ ਆ, ਤੇ ਇਹ ਪੋਲੀਟੀਸ਼ੀਅਨ ਕਿਉਂ ਨਹੀਂ ਜਿਉਣਾ?
ਵਿਧਾਨ ਸਭਾ ਵੀ ਸਾਈਕਲ ਤੇ ਗਏ ਹੋ, ਕਿੰਨੀ ਕਿੰਨੀ ਦੇਰ ਲੱਗ ਗਈ ਦੇਵ ਉੱਥੇ ਜਾਂਦੇ ਨੂੰ?
ਮੈਂ ਸਰ ਇੱਥੋਂ ਤੁਰਿਆ ਜੀ ਸਵੇਰੇ ਅਰਲੀ ਮਾਰਨਿੰਗ 6 AM ਤੇ ਆਲਮੋਸਟ 4.5 ਘੰਟੇ ਲੱਗੇ।
4.5 ਘੰਟੇ।
ਬੜਾ।
ਮੈਨੂੰ ਲੱਗਦਾ ਤੁਹਾਨੂੰ ਸੌਖਾ ਤਾਂ ਵੀ ਹੋਣਾ, ਤੁਸੀਂ ਪ੍ਰਚਾਰ ਵੀ ਸਾਈਕਲ ਤੇ ਬਹੁਤ
ਸਾਈਕਲ ਤੇ ਕਰਦਾ, ਮਤਲਬ ਹਰੇਕ ਦਿਨ ਮੈਂ ਤਕਰੀਬਨ, ਕੋਈ ਦਿਨ ਆ ਜਿੱਦਣ ਮੈਂ 40 45 ਕਿਲੋਮੀਟਰ ਸਾਈਕਲ ਨਹੀਂ ਚਲਾਉਂਦਾ। ਅੱਜ ਵੀ ਮੈਂ ਸਵੇਰੇ ਘੁੰਮ ਕੇ ਆਇਆ ਆਪਣੇ ਸ਼ਹਿਰ ਦੇ ਵਿੱਚ, ਲੋਕਾਂ ਨੂੰ ਮਿਲਦਾ ਜਿੱਥੇ ਵੀ ਜਾਂਦਾ। ਇਹਦੇ 'ਚ ਜ਼ਰੂਰ ਆ ਕਿ ਸਫ਼ਰ ਨੂੰ ਸਮਾਂ ਜ਼ਰੂਰ ਲੱਗਦਾ, ਪਰ ਸਫ਼ਰ ਬੜਾ ਖੂਬਸੂਰਤ ਹੁੰਦਾ ਜੀ, ਤੇ ਲੋਕ ਮਿਲਦੇ ਨੇ, ਠਹਿਰਾਅ 'ਚ ਮਿਲਦੇ ਨੇ। ਤੁਹਾਡੀ ਲਾਈਫ ਦੇ ਵਿੱਚ ਠਹਿਰਾਅ ਬੜਾ ਜ਼ਰੂਰੀ ਆ। ਫਾਸਟ ਫਾਸਟ ਦੀ ਜ਼ਿੰਦਗੀ ਦੇ ਵਿੱਚ ਨਾ ਤੁਸੀਂ ਕਿਸੇ ਦੀ ਗੱਲ ਨਹੀਂ ਸੁਣ ਸਕਦੇ, ਜੋ ਤੁਸੀਂ ਸਾਈਕਲ ਤੇ ਹੁੰਦੇ ਹੋ ਔਰ ਠਰਮੇ ਨਾਲ ਚੱਲਦੇ ਹੋ।
ਨਹੀਂ, ਆਮ ਦਿਨਾਂ 'ਚ ਤਾਂ ਗੱਡੀ ਤੇ ਜਾਇਆ ਕਰੋਗੇ?
ਹਾਂ, ਗੱਡੀ ਤੇ ਵੀ ਜਾਇਆ ਕਰਾਂਗੇ, ਜਿੱਥੇ ਜਾਣ ਦੀ ਲੋੜ ਆ ਗੱਡੀ ਤੇ ਵੀ ਜਾਵਾਂਗੇ ਜੀ। ਸਾਰੀਆਂ ਚੀਜ਼ਾਂ ਆਪਣੇ ਲਈ ਬਣੀਆਂ ਨੇ, ਤੇ ਕੋਈ ਇਹਦੇ ਚ ਦੋ ਉਹ ਥੋੜਾ ਜੀ ਕਿ ਮੈਂ ਸਾਈਕਲ ਇੱਕ ਐ ਸਮਝ ਲਓ ਵੀ ਸਾਈਕਲ ਮੇਰੀ ਜ਼ਿੰਦਗੀ ਦਾ ਹਿੱਸਾ ਜਿਹੜਾ ਹਮੇਸ਼ਾ ਹੀ ਜੁੜਿਆ ਰਹੇਗਾ। ਦੇਵ ਮਾਨ MLA ਤਾਂ ਹੁਣ ਬਣਿਆ ਨਾ ਜੀ, ਇਸ ਤੋਂ ਪਹਿਲਾਂ ਵੀ ਦੇਵ ਮਾਨ ਸਾਈਕਲ ਤੇ ਸੀ। ਜਦੋਂ ਮੇਰੇ ਫਾਦਰ ਸਾਹਿਬ ਸਾਈਕਲਾਂ ਦੀ ਦੁਕਾਨ ਕਰਦੇ ਸੀ, 45 ਸਾਲ ਉਹਨਾਂ ਨੇ ਸਾਈਕਲਾਂ ਦਾ ਕੰਮ ਕੀਤਾ, ਉਦੋਂ ਵੀ ਸਾਈਕਲ ਦਾ
ਇਹ ਵੀ ਦੇਵੀ ਇੱਕ ਪੱਖ ਹੈ, ਜੇ ਥੋੜਾ ਜਿਹਾ ਇਹਦੇ ਬਾਰੇ ਵੀ ਜ਼ਿਕਰ ਕਰਨਾ ਚਾਹੋ। ਤੁਸੀਂ ਆਪਣੇ ਫਾਦਰ ਦਾ ਵੀ ਅਕਸਰ ਜ਼ਿਕਰ ਕਰਦੇ ਹੁੰਦੇ ਹੋ ਕਿ ਉਹ ਬੜਾ ਬੇਸਿਕ ਤੋਂ ਉੱਠ ਕੇ ਅੱਜ ਇੱਥੇ ਤੱਕ ਆਏ ਹੋ।
ਅਸੀਂ 6 ਭਰਾ 2 ਭੈਣਾਂ। ਮੇਰੇ ਫਾਦਰ ਸਾਹਿਬ ਦਾ ਨਾਮ ਸਰਦਾਰ ਲਾਲ ਸਿੰਘ ਹੈ, ਮੇਰੀ ਮਾਂ ਦਾ ਨਾਮ ਭਾਗੋ ਹੈ, ਤੇ ਉਹਨਾਂ ਨੇ 45 ਸਾਲ ਸਾਈਕਲਾਂ ਦਾ ਕੰਮ ਕਰਕੇ ਸਾਨੂੰ ਪਾਲਿਆ ਜੀ। ਔਰ ਇੱਕ ਮਿਹਨਤ ਕਰਕੇ ਇੱਡਾ ਵੱਡਾ ਪਰਿਵਾਰ ਪਾਲਣਾ ਔਰ ਹਰੇਕ ਨੂੰ ਪੜ੍ਹਾਉਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ, ਐ ਸਮਝ ਲਓ, ਬਹੁਤ ਮੁਸ਼ਕਲ ਕੰਮ ਸੀ, ਜਿਹਦੇ ਕਰਕੇ ਗਰੀਬੀ ਦੀ ਤਾਪ ਵੀ ਝੱਲਣੀ ਪਈ, ਜਿਹਦੇ ਕਰਕੇ ਬਹੁਤ ਕੁਝ ਸਮੱਸਿਆ ਵੀ ਆਈਆਂ, ਲੇਬਰ ਵੀ ਕਰਦੇ ਰਹੇ, ਸੰਘਰਸ਼ ਬੜਾ ਕੀਤਾ ਜ਼ਿੰਦਗੀ ਦੇ ਵਿੱਚ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਟੈਪ ਬਾਏ ਸਟੈਪ ਲਾਈਫ ਚੱਲਦੀਆਂ ਰਹੀਆਂ। ਪਰ ਕਿਤੇ ਨਾ ਕਿਤੇ ਹੁਣ ਜਦੋਂ ਐਜ਼ ਏ MLA ਮੈਂ ਨਾਭਾ ਦੀ ਗੱਲ ਕਰਦਾ ਤਾਂ ਹੁਣ ਸਿਨੈਰੀਓ ਜਿਹੜਾ ਬਿਲਕੁਲ ਹੀ ਬਦਲ ਗਿਆ। ਹੁਣ ਪਹਿਲਾਂ ਆਪਾਂ ਮੈਂ ਨਾਅਰੇ ਲਾਉਂਦਾ ਸੀਗਾ ਕਿ ਸਿਸਟਮ ਠੀਕ ਕਰੋ, ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਬਣਾਓ ਮਿਲ ਕੇ, ਤੇ ਹੁਣ ਉਹ ਪਰਮਾਤਮਾ ਨੇ ਜ਼ਿੰਮੇਵਾਰੀ ਸਾਡੇ ਸਾਡੀ ਝੋਲੀ 'ਚ ਪਾਤਾ ਸਾਰਾ ਕੁਝ, ਤੇ ਹੁਣ ਉਹ ਜ਼ਿੰਮੇਵਾਰੀ ਦਾ ਅਹਿਸਾਸ ਕਰਕੇ ਇੱਕ ਇੱਕ ਚੀਜ਼ ਜਿਹੜੀ ਆ ਉਹ ਇੰਪਲੀਮੈਂਟ ਕਰਾਂਗੇ।
ਜ਼ਿੰਮੇਵਾਰੀ ਦੇ ਦਿੱਤੀ।
ਮਾਨ ਸਾਹਿਬ ਸਾਡੇ 24 ਕੈਰਟ ਪਿਓਰ ਸੋਨੇ ਵਰਗੇ ਹੀਰੇ ਬੰਦੇ ਨੇ, ਜਿਨ੍ਹਾਂ ਨੇ ਮੁੱਖ ਮੰਤਰੀ ਦੇ ਤੌਰ ਤੇ ਪੰਜਾਬ ਦੇ ਵਿੱਚ ਇਤਿਹਾਸਕ ਸਰਕਾਰ ਦਾ ਜਿਹੜਾ ਉਹਨਾਂ ਦਾ ਜਿਹੜਾ ਰਿਪੋਰਟ ਕਾਰਡ ਆਉਣਾ ਸਾਹਮਣੇ, ਮੇਰਾ ਖਿਆਲ ਹੈ ਕਿ ਪੰਜਾਬ ਪੂਰੇ ਦੇਸ਼ ਲਈ ਇੱਕ ਰੋਲ ਮਾਡਲ ਕੰਟਰੀ ਸਟੇਟ ਬਣੇਗਾ ਔਰ ਐਸਾ ਕੰਮ ਕਰਨਗੇ ਮਾਨ ਸਾਹਿਬ। ਮਾਨ ਸਾਹਿਬ ਮਿੱਟੀ ਨਾਲ ਜੁੜੇ ਇਨਸਾਨ ਨੇ। ਮਾਨ ਸਾਹਿਬ ਨੇ ਸੰਘਰਸ਼ ਦੇਖਿਆ। ਅੱਜ ਵੀ ਦੋ ਵਾਰ ਮੈਂਬਰ ਪਾਰਲੀਮੈਂਟ ਸੀ, ਹੁਣ MLA ਬਣੇ ਨੇ ਧੂਰੀ ਤੋਂ ਔਰ ਮੁੱਖ ਮੰਤਰੀ ਬਣੇ ਨੇ ਪੰਜਾਬ ਦੇ, ਅੱਜ ਵੀ ਕਿਰਾਏ ਤੇ ਰਹਿੰਦੇ ਆ। ਇਹ ਵੱਡੀਆਂ ਗੱਲਾਂ ਨੇ। ਇਹ ਕਹਿਣ ਨੂੰ ਤਾਂ ਜੋ ਮਰਜ਼ੀ ਕੋਈ ਮਜ਼ਾਕ ਕਰੀ ਜਾਵੇ। ਤੇ ਮੇਰੇ ਕੋਲ ਵੀ ਰੈਂਟਲ ਹੈ ਜੀ, ਮੇਰੇ ਕੋਲੇ।
ਤੁਹਾਡਾ ਵੀ ਰੈਂਟਲ ਹੈ ਇੱਥੇ ਤੁਸੀਂ?
ਮੈਂ ਸ਼ੁਰੂ ਤੋਂ ਰੈਂਟ ਤੇ ਸੀ। ਬੜੀ ਅਜੀਬੋ ਗਰੀਬ ਕਹਾਣੀ ਹੈ ਜੀ। ਜਦੋਂ ਮੈਂ 17 ਦੇ ਇਲੈਕਸ਼ਨ ਲੜਿਆ ਨਾ, ਮੈਨੂੰ 42,000 ਵੋਟ ਪਈ, ਮੈਂ ਹਾਰ ਗਿਆ। ਇੱਥੋਂ ਦਾ ਮੰਤਰੀ ਸਾਧੂ ਧਰਮਸੋਤ, ਤਿੰਨ ਮਹਿਕਮਿਆਂ ਦਾ ਮੰਤਰੀ ਵੀ ਬਣਿਆ। ਉਹਦਾ ਡਰ, ਉਹਦੀ ਦਹਿਸ਼ਤ ਇੰਨੀ ਸੀ ਕਿ ਮੈਨੂੰ ਬਹੁਤ ਤਿੱਖੇ ਬਿਆਨ ਮੇਰੇ ਖਿਲਾਫ।
ਤਿੱਖੇ ਬਿਆਨ ਦਿੰਦੇ ਤੁਹਾਡੇ ਬਾਰੇ?
ਮੈਨੂੰ ਏਡੀ ਕੁ ਪ੍ਰੋਬਲਮ ਆਈ, ਮੈਨੂੰ ਕੋਈ ਕਿਰਾਏ ਤੇ ਮਕਾਨ ਨਹੀਂ ਸੀ ਦਿੰਦਾ ਨਾਭੇ 'ਚ। ਮੈਂ ਬੜੀ ਦੇਰ ਸੰਘਰਸ਼ ਕਰਦਾ ਰਿਹਾ। ਮੈਂ ਗੱਡੀ 'ਚ ਵੀ ਇੱਥੇ ਸੌਣਾ, ਕਦੇ ਕਿਤੇ ਜਾਣਾ, ਕਦੇ ਕਿਤੇ ਜਾਣਾ, ਕਦੇ ਕਿਸੇ ਕੋਲ ਰੁਕਣਾ। ਮੇਰੇ ਕੋਲੇ ਮਤਲਬ ਆਪਸ਼ਨ ਨਹੀਂ ਸੀ ਕਿ ਕੋਈ। ਫਿਰ ਮੈਂ ਆਪਣੇ ਆਪ ਆਪਣੀ ਆਤਮਾ ਨਾਲ, ਪ੍ਰਮਾਤਮਾ ਨਾਲ ਗੱਲ ਕਰਕੇ ਇੱਕ ਲਕਸ਼ਮਣ ਰੇਖਾ ਖਿੱਚ ਲਈ ਕਿ ਮੈਂ ਨਾਭਾ ਵਿਧਾਨ ਸਭਾ ਤੋਂ ਬਾਹਰ ਨਹੀਂ ਨਿਕਲਣਾ, ਮੈਂ ਕਰਮ ਕਰੂੰਗਾ ਔਰ ਇਹੀ ਮੇਰੀ ਕਰਮ ਭੂਮੀ ਆ। 42,000 ਲੋਕਾਂ ਲਈ ਦੇਵ ਮਾਨ MLA ਆ। ਤਾਂ ਮੈਂ ਪ੍ਰਣ ਕਰਕੇ ਤਾਂ ਬੜੇ ਸੰਘਰਸ਼ ਕੀਤੇ, ਇੱਕ ਕਮਰੇ ਦੇ ਮਕਾਨ 'ਚ ਰਹਿੰਦਾ ਰਿਹਾ, ਹੈ ਨਾ, ਔਰ ਦਿਨ ਰਾਤ ਲੋਕਾਂ ਦੇ ਦੁੱਖ ਦੇ ਵਿੱਚ, ਸੁੱਖ ਦੇ ਵਿੱਚ। ਮੇਰੇ ਕੋਲ ਕੁਝ ਨਹੀਂ ਸੀ, ਮੇਰੇ ਕੋਲ ਸਿਰਫ ਸਮਾਂ ਸੀ। ਮੈਂ ਸਮਾਂ ਪੂਰਾ ਯੂਟੀਲਾਈਜ਼ ਕੀਤਾ। ਸੋਸ਼ਲ ਮੀਡੀਆ ਤੇ ਮੈਂ ਹਰੇਕ ਛੋਟਾ ਛੋਟਾ ਮੁੱਦਾ ਵੀ ਉਭਾਰਿਆ, ਹਰੇਕ ਦੀ ਗੱਲ ਕੀਤੀ, ਹਰੇਕ ਦੀ ਸਮੱਸਿਆ ਦੇ ਵਿੱਚ ਹਾਂ ਦਾ ਨਾਰਾ ਮਾਰਿਆ। ਮੈਨੂੰ ਪਤਾ ਸੀ ਕਿ ਮੇਰੇ ਕੋਲ ਕੁਝ ਨਹੀਂ ਹੈ, ਨਾ ਮੈਂ MLA, ਨਾ ਮੈਂ ਸਰਕਾਰ ਆ, ਮੈਂ ਕੁਝ ਨਹੀਂ ਕਰ ਸਕਦਾ, ਪਰ ਮੈਂ ਹਾਂ ਦਾ ਨਾਰਾ ਮਾਰਿਆ। ਨਾਭਾ ਵਿਧਾਨ ਸਭਾ ਨੇ ਜਦੋਂ ਮੌਕਾ ਆਇਆ ਉਹਦਾ ਰਿਪਲਾਈ ਦੇਣ ਦਾ, ਤਾਂ ਨਾਭਾ ਵਿਧਾਨ ਸਭਾ ਨੇ ਰਿਕਾਰਡ ਤੋੜਤਾ।
ਪੰਜ ਵਾਰ ਦਾ MLA, ਤਿੰਨ ਮਹਿਕਮਿਆਂ ਦਾ ਮੰਤਰੀ ਸਾਧੂ ਧਰਮਸੋਤ, ਉਹਦੀ ਜ਼ਮਾਨਤ ਜ਼ਬਤ ਕਰਤੀ ਔਰ ਦੇਵ ਮਾਨ, ਜਿਹਨੂੰ ਕਦੇ ਕੋਈ ਕਿਰਾਏ ਤੇ ਮਕਾਨ ਨਹੀਂ ਸੀ ਦਿੰਦਾ, ਉਹਨੂੰ ਨਾਭਾ ਵਿਧਾਨ ਸਭਾ ਦਾ ਉਹਦਾ ਤਾਜ ਜਿਹੜਾ ਸੀ ਮੇਰੇ ਸਿਰ ਤੇ ਸਜਾਤਾ। ਸੋ ਬੜਾ ਭਾਵੁਕ ਪਲ ਹੈ, ਬੜਾ ਅੱਛਾ ਪਲ ਵੀ ਹੈ।
ਜਿੱਤ ਤੋਂ ਬਾਅਦ ਗੱਲ ਵੀ ਹੋਈ ਧਰਮਸੋਤ ਸਰ ਨਾਲ, ਵਧਾਈ ਆਈ?
ਨਹੀਂ, ਇਹ ਮੇਰਾ ਖਿਆਲ ਐਡਾ ਇੰਟੈਲੀਜੈਂਟ ਹੈ ਨਹੀਂ ਜੀ ਉਹ। ਜਦੋਂ ਉਹ ਜਿੱਤਿਆ ਸੀ, ਮੈਂ ਉਹਨੂੰ ਵਧਾਈ ਦਿੱਤੀ ਸੀਗੀ ਕਿ ਮੁਬਾਰਕਾਂ, ਗਰੀਬਾਂ ਦੀ ਹਾਅ ਨਾ ਲਿਓ ਤੁਸੀਂ ਤੇ ਮੇਰੇ ਵੱਲੋਂ ਤੁਹਾਨੂੰ ਮੁਬਾਰਕਾਂ, ਪਰ ਉਹ ਮੇਰਾ ਖਿਆਲ ਉਹਦਾ ਦਿਲ ਐਡਾ ਹੈ ਨਹੀਂ ਜੀ, ਦਿਲ ਦਾ ਮਰੀਜ਼ ਵੀ ਹੈ ਵੈਸੇ ਉਹ। ਹਾਂਜੀ।
ਅੱਛਾ, ਇੱਕ ਵਾਰ ਨਾ ਆਪਾਂ ਜੇ ਇੱਥੇ ਲਿਆ ਦੋ ਤਾਂ ਥੋੜਾ ਰਸ਼ ਇੱਥੇ ਬਹੁਤ ਆ, ਆਪਾਂ ਉੱਥੇ ਚਲੀਏ। ਮੈਂ ਕੈਮਰਾ ਪਰਸਨ ਰਾਜਵਿੰਦਰ ਟੋਨੀ ਨੂੰ ਕਹੂੰਗਾ ਆਪਾਂ ਜ਼ਰਾ ਜਾ ਕੇ ਆਈਏ, ਵਿਜੇ ਰੱਥ ਦੇਖੀਏ ਜ਼ਰੂਰ। ਤਾਂ ਤੁਹਾਨੂੰ ਦਿਖਾਈਏ ਵਿਜੇ ਰੱਥ, ਵਿਜੇ ਰੱਥ ਜ਼ਰਾ। ਜੀ ਜੀ, ਤਾਂ ਇਹ ਆ ਜੀ ਦੇਵ ਮਾਨ ਹੋਰਾਂ ਦਾ ਸਾਈਕਲ। ਇਹ ਸਾਈਕਲ ਉਦਾਂ ਨਾ ਜਾਣਿਓ ਬਾਈ,
ਇਹ ਹੀਰੋ ਸਾਈਕਲ ਹੈ ਜੀ,
ਇਹ ਹੀਰੋ ਸਾਈਕਲ ਆ ਤਾਂ ਹੀਰੋ ਬਣਾਤਾ ਤੁਹਾਨੂੰ ਵੀ।
ਹੀਰੋ ਸਾਈਕਲ ਆ ਦੇਖੋ ਜੀ, ਇੱਥੇ ਲਿਖਿਆ ਜੀ ਵਰਲਡ ਸੀਰੀਜ਼ ਆ, ਦਿਖਾਓ ਕੈਮਰੇ ਨਾਲ, ਵਰਲਡ ਸੀਰੀਜ਼। ਇਹ ਹੀਰੋ ਸਾਈਕਲ ਹੈ ਜੀ, ਠੀਕ ਹੈ ਨਾ ਜੀ। ਤੇ ਇਹ ਹੀਰੋ ਨੇ ਆ ਜੈਟ ਪਾਵਰ, ਇੱਥੋਂ ਐਨਰਜੀ ਮਿਲਦੀ ਸੀ। ਇਹ ਸਾਈਕਲ ਚਲਾ ਕੇ ਮੈਂ ਮਾਨਸਿਕ ਤੌਰ ਤੇ ਬੜਾ ਮਜ਼ਬੂਤ ਹੋਇਆ ਔਰ ਗਰਾਊਂਡ ਲੈਵਲ ਤੇ ਬਹੁਤ ਮਜ਼ਬੂਤ ਹੋਇਆ। ਲੋਕਾਂ 'ਚ ਪਿਆਰ ਮੁਹੱਬਤ ਵਧਿਆ, ਲੋਕਾਂ ਨੇ ਮੈਨੂੰ ਇੱਕ ਕਾਮਨ ਮੈਨ, ਆਮ ਆਦਮੀ ਤਰ੍ਹਾਂ ਮੇਰੇ ਨਾਲ ਬਿਹੇਵ ਕੀਤਾ ਕਿ ਇਹ ਵੀ ਸਾਡੇ ਵਰਗਾ ਹੀ ਆ। ਤੇ ਇਹ ਸਾਈਕਲ ਦੇ ਉੱਪਰ ਨਾਭੇ ਦਾ ਇਤਿਹਾਸ ਬਣਾਤਾ। ਨਾਭੇ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕਿਸੇ ਵੀ MLA candidate ਨੂੰ ਇੰਨੀ ਵੋਟ ਨਹੀਂ ਪਈ ਔਰ ਨਾ ਹੀ ਜਿੱਤ ਦਾ ਐਡਾ ਮਾਰਜਨ ਰਿਹਾ। ਇਹ ਪਹਿਲੀ ਵਾਰੀ ਤੁਹਾਡੇ ਭਰਾ ਦੇ ਹਿੱਸੇ ਆਇਆ।
ਇਹਦਾ ਫਿਰ ਬਹੁਤ ਵੱਡਾ ਰੋਲ ਮੰਨੀਏ ਹੈ, ਇਹਦਾ ਬਹੁਤ ਵੱਡਾ ਰੋਲ ਆ।
ਮੈਨੂੰ ਕੱਲ ਕੋਈ ਕਹਿੰਦਾ ਜੀ, ਕਹਿੰਦੇ ਸਾਈਕਲ ਮੈਨੂੰ ਦੇ ਦਿਓ ਜੀ। ਮੈਂ ਕਿਹਾ ਕੀ? ਕਹਿੰਦਾ ਯਾਰ ਮੈਂ ਵੀ ਇੱਥੇ ਸੰਘਰਸ਼ ਕਰਨਾ ਚਾਹੁੰਦਾ। ਮੈਂ ਕਿਹਾ ਦੇਖੋ, ਮੈਂ ਕਿਹਾ ਲਾਈਫ ਜਿਹੜੀ ਹੈ ਨਾ, ਤੁਸੀਂ ਕਿਸੇ ਵੀ ਚੀਜ਼ ਨੂੰ ਤੁਸੀਂ ਬਣਾ ਲਓ, ਉਹ ਤੁਹਾਡੇ ਸੰਘਰਸ਼ ਦਾ ਹਿੱਸਾ ਬਣ ਸਕਦੀ ਹੈ। ਸਾਈਕਲ ਨੂੰ ਮੈਂ ਇੱਕ ਪਾਵਰ ਦੇ ਤੌਰ ਤੇ ਇਸਤੇਮਾਲ ਕੀਤਾ। ਨਾ ਤਾਂ ਇੱਥੇ ਡੀਜ਼ਲ ਲੱਗੇ, ਨਾ ਤੇ ਪੈਟਰੋਲ ਲੱਗੇ, ਤੁਹਾਡੀ ਸਿਹਤ ਚੰਗੀ ਹੈ, ਥੋੜੀ ਜਿਹੀ ਜ਼ਮੀਨ ਨਾਲ ਜੁੜੇ ਰਹਿੰਦੇ ਹੋ। ਮੈਂ ਸਾਈਕਲ ਆਪਣੀ ਲਾਈਫ ਦਾ ਹਿੱਸਾ ਬਣਾ ਲਿਆ ਔਰ ਸਾਈਕਲ ਮੈਨੂੰ ਉਸ ਕਾਮਯਾਬੀ ਤੇ ਲੈ ਗਿਆ। ਤੇ ਅੱਜ ਅਗਰ ਮੈਨੂੰ ਭੁੱਲ ਜਾਵਾਂ ਤਾਂ ਚੰਗੀ ਗੱਲ ਨਹੀਂ ਹੈ। ਮੈਂ ਸਾਈਕਲ ਤੇ ਅੱਜ ਵੀ ਘੁੰਮਦਾ, ਅੱਗੇ ਵੀ ਘੁੰਮਾਂਗੇ, ਸਾਈਕਲ ਨਾਲ ਜੁੜੇ ਰਹਾਂਗੇ। ਪਰਮਾਤਮਾ ਦੇ ਹਿੱਸੇ ਆ ਤਾਂ ਵੀ ਕਿਹਨੂੰ ਕੀ ਦੇਣਾ। ਮੈਂ 17 ਸਾਲ ਦਾ ਜਦੋਂ ਮੈਂ ਘਰ ਛੱਡਤਾ ਸੀ। ਮੈਂ ਹਰਪਾਲ ਟਿਵਾਣਾ ਸਾਹਿਬ ਜਿਹਨਾਂ ਲੌਂਗ ਦਾ ਲਿਸ਼ਕਾਰਾ ਫਿਲਮ ਬਣਾਈ, ਉਹਨਾਂ ਨਾਲ ਥੀਏਟਰ ਕਰਦਾ ਰਿਹਾ। ਮੇਰੇ ਮਨ 'ਚ ਚਾਅ ਸੀ ਮੈਂ ਐਕਟਰ ਬਣਾਂ, ਮੈਂ ਸਿੰਗਰ ਬਣਾਂ। ਤੇ ਮੈਂ ਉਦੋਂ ਇੱਕ ਸ਼ੇਅਰ ਲਿਖਿਆ ਸੀਗਾ 17 ਸਾਲ ਦੀ ਉਮਰ 'ਚ ਕਿ ਦੂਰੀਆਂ ਮਜਬੂਰੀਆਂ ਬੇਨੂਰੀਆਂ, ਦੂਰੀਆਂ ਮਜਬੂਰੀਆਂ ਬੇਨੂਰੀਆਂ, ਹਰ ਕਿਸੇ ਦੀ ਕਿਸਮਤ ਵਿੱਚ ਨਹੀਂ ਹੁੰਦੀਆਂ, ਦੌਲਤਾਂ ਮੁਹੱਬਤਾਂ ਮਸ਼ਹੂਰੀਆਂ, ਇਹ ਕਿਸਮਤ ਵਾਲੇ ਨੂੰ ਮਿਲਦੀਆਂ ਨੇ, ਇਹ ਕਿਸਮਤ ਵਾਲੇ ਨੂੰ ਮਿਲਦੀਆਂ ਨੇ। ਸੋ ਕਿਸਮਤ ਦੇ ਵਿੱਚ ਲਿਖਿਆ ਸੀ ਪ੍ਰਮਾਤਮਾ ਨੇ ਨਾਭੇ ਦੀ ਸੇਵਾ। ਮੇਰੀ ਪੜਦਾਦੀ, ਮੈਂ ਇਸ ਪਿੰਡ ਤੋਂ, ਨਾਲ ਹੀ ਪਿੰਡ ਹੈ ਜੀ, ਉੱਥੋਂ ਅਸੀਂ ਅੱਜ ਚਾਰ ਪੀੜ੍ਹੀਆਂ ਪਹਿਲਾਂ, ਠੀਕ ਹੈ ਜੀ, ਇੱਥੇ ਆਇਆ। ਮਹਾਰਾਜਾ ਹੀਰਾ ਸਿੰਘ, ਮਹਾਰਾਜਾ ਰਮਣ ਸਿੰਘ ਦਾ ਵਸਾਇਆ ਸ਼ਹਿਰ। I don't know Ki attachment ਹੈ ਜੀ, ਪਰ ਮੈਂ ਅਕਸਰ ਉਹਨਾਂ ਦਾ ਜ਼ਿਕਰ ਕਰਦਾ। ਜਦੋਂ ਮੈਂ ਕਾਊਂਟਿੰਗ ਤੇ ਗਿਆ ਉੱਧਰ ਵੀ ਮੈਂ ਮੱਥਾ ਟੇਕ ਕੇ ਗਿਆ ਮਹਾਰਾਜਾ ਹੀਰਾ ਸਿੰਘ ਦੀ ਉੱਥੇ ਸਮਾਧ ਤੇ। ਤੇ ਪਤਾ ਨਹੀਂ ਕਿਉਂ ਮੈਨੂੰ ਇੰਟਿਊਸ਼ਨ ਲੱਗਦੀ ਹੈ, ਕੋਈ ਰਿਸ਼ਤਾ ਹੈ ਮੇਰਾ, ਇੱਕ ਦਰਵੇਸ਼ ਰਾਜਾ ਜਿਹਨੂੰ ਜਾਣਿਆ ਜਾਂਦਾ, ਠੀਕ ਹੈ ਜੀ। ਔਰ ਇੱਥੋਂ ਦੇ ਭਾਈ ਕਾਹਨ ਸਿੰਘ ਨਾਭਾ ਜਿਨ੍ਹਾਂ ਸ਼ਬਦ ਕੋਸ਼ ਲਿਖਿਆ, ਜਿਨ੍ਹਾਂ ਦਾ ਨਾਮ ਪੂਰੇ ਪੰਜਾਬ, ਪੂਰੇ ਦੇਸ਼ ਦੇ ਵਿੱਚ।
ਅੱਛਾ ਦੇਵ, ਇਸ ਇਲਾਕੇ ਦੇ ਲਈ ਮਨ ਦੇ ਵਿੱਚ ਕਿਹੜੇ ਜਜ਼ਬਾਤ ਨੇ ਕਿ ਕਿਹੜੀਆਂ ਚੀਜ਼ਾਂ, ਕੋਈ ਦੋ ਤਿੰਨ ਚੀਜ਼ਾਂ ਜਿਹੜੀਆਂ ਸੋਚਦੇ ਹੋ ਕਿ ਪਹਿਲ ਦੇ ਆਧਾਰ ਤੇ ਹੋਣੀਆਂ ਚਾਹੀਦੀਆਂ, ਜਿਨ੍ਹਾਂ ਨੂੰ ਤੁਸੀਂ ਮਿਸ ਕਰਦੇ ਹੋ ਕਿ ਨਹੀਂ ਹੋ ਪਾਇਆ ਨਾਭੇ ਦੇ ਲਈ, ਜਿਨ੍ਹਾਂ ਤੁਸੀਂ ਨਾਮ ਲਏ ਨੇ, ਲੈਜੈਂਡ ਰਹੇ ਨੇ, ਚਾਹੇ ਉਹ ਇੱਥੋਂ ਦੇ ਮਹਾਰਾਜਾ ਹੋਣ, ਤੁਸੀਂ ਉਹਨਾਂ ਹੋਰਾਂ ਦੀ ਗੱਲ ਕੀਤੀ ਸਾਰਿਆਂ ਦੀ।
ਬਿਲਕੁਲ, ਜਿਹੜੀ ਮੌਜੂਦਾ ਨਾਭਾ ਦੀ ਭੂਗੋਲਿਕ ਸਥਿਤੀ ਆ ਜਾਂ ਨਾਭੇ ਦੇ ਜਿਹੜੇ ਆਰਥਿਕ ਹਾਲਾਤ ਨੇ ਜਾਂ ਸਮਾਜਿਕ ਹਾਲਾਤ ਨੇ, ਉਹਦੇ ਵਿੱਚ ਕਈ ਜਗ੍ਹਾ ਤੇ ਵਰਕਆਊਟ ਹੋਣ ਵਾਲਾ। ਸਾਡੇ ਨਾਭੇ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਹੈ ਦੁਬਾਰਾ ਕਾਇਮ ਕਰਨ ਦੀ ਲੋੜ ਹੈ। ਇਹਨਾਂ ਨੇ ਧੜੇ ਬੰਦੀਆਂ 'ਚ ਵੰਡਤਾ ਵੀ ਇਹ ਅਕਾਲੀ ਹੈ, ਕਾਂਗਰਸੀ ਹੈ। ਧਾਰਮਿਕ ਤੌਰ ਤੇ ਇਹ ਨਾਭਾ ਜਿਹੜਾ ਨਾ ਛੋਟੀ ਕਾਸ਼ੀ ਨਾਲ ਵੀ ਜਾਣਿਆ ਜਾਂਦਾ ਜੀ। ਜਦੋਂ ਮਹਾਰਾਜਾ ਹੀਰਾ ਸਿੰਘ ਸੀਗੇ, ਇੱਥੇ ਤਪ ਹੁੰਦਾ ਸੀਗਾ, ਹਾਲੇ ਵੀ ਤਪੀਆਂ ਦਾ ਮਹੱਲਾ ਹੈਗਾ ਇੱਥੇ, ਠੀਕ ਹੈ ਜੀ। ਔਰ ਹਰੇਕ ਦੇਵੀ ਦੇਵਤੇ ਦੀ ਪੂਜਾ ਹੁੰਦੀ ਸੀਗੀ ਤੇ ਧਾਰਮਿਕ ਤੌਰ ਤੇ ਅੱਛੇ ਅੱਛੇ ਪ੍ਰੋਗਰਾਮ ਹੋਣ ਇੱਥੇ, ਸਮਾਜਿਕ ਜਿਹੜੀ ਸਾਡੀ ਸਾਂਝ ਆ ਉਹ ਬਿਹਤਰ ਹੋਵੇ, ਪਰ ਸੱਭਿਆਚਾਰਕ ਸਾਂਝ ਸਾਡੀ ਇੱਥੋਂ ਦਾ ਕਲਚਰ, ਜਿਵੇਂ ਭਾਈ ਕਾਹਨ ਸਿੰਘ ਨਾਭਾ ਹੋਰਾਂ ਦੀ ਸ਼ਬਦਕੋਸ਼ ਹੈ ਜਿਹੜੀ, ਔਰ ਜਿਹੜੇ ਮਹਾਰਾਜਾ ਰਿਪੁਦਮਨ ਸਿੰਘ ਸੀਗੇ, ਉਹਨਾਂ ਨੇ ਜਿਹੜਾ ਸਾਡਾ ਸਿੱਖ ਮੈਰਿਜ ਐਕਟ ਹੈ ਜੀ ਪਹਿਲੀ ਵਾਰ ਲਾਗੂ ਕੀਤਾ ਸੀ। ਇਹ ਬਹੁਤ ਵੱਡਾ ਸਿੱਖ ਹਿਸਟਰੀ ਦੇ ਵਿੱਚ ਇਹ ਮੇਰੇ ਖਿਆਲ ਹੈ ਕਿ ਕਿਤੇ ਨਹੀਂ ਹੈ ਜਿਹੜੀ ਨਾਭਾ ਦੇ ਹਿੱਸੇ ਦੀ ਆਈ ਗੱਲ ਆਈ ਹੈ। ਔਰ ਨਾਭਾ ਰਿਆਸਤ ਇਮਾਨਦਾਰ ਸੀਗੀ, ਮਹਾਰਾਜਾ ਹੀਰਾ ਸਿੰਘ ਇਮਾਨਦਾਰ ਸੀਗੇ, ਉਹਨਾਂ ਨੂੰ ਇਹਦਾ ਖਮਿਆਜ਼ਾ ਭੁਗਤਣਾ ਪਿਆ ਕਿ ਉਹਨਾਂ ਨੂੰ ਗੋਰਿਆਂ ਨੇ ਬਹੁਤ ਤੜਪਾ ਤੜਪਾ ਕੇ ਮਾਰਿਆ ਔਰ ਕਿਤੇ ਨਾ ਕਿਤੇ ਉਹ ਗੱਲ ਜਿਹੜੀ ਹੈ ਵਿੱਚ ਵਿਚਾਲੇ ਰਹਿ ਗਈ। ਅੱਜ ਨਾਭਾ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ, ਅੱਜ ਵੀ ਮੈਨੂੰ ਫੋਨ ਆਇਆ ਕਿ ਜੀ ਪੀਣ ਵਾਲਾ ਪਾਣੀ ਨਹੀਂ ਆ ਰਿਹਾ, ਮੋਟਰ ਖਰਾਬ ਹੈ।
ਇਹ ਬਹੁਤ ਦੁਖਦ ਪੱਖ ਆ ਇਸ ਲੈਵਲ ਦੇ ਉੱਤੇ ਜਾ ਕੇ ਕਿ ਬੇਸਿਕ ਅਮੈਨਿਟੀਜ਼ ਦਾ ਇੱਕ ਹਿੱਸਾ।
75 ਸਾਲ ਆਜ਼ਾਦ 75 ਸਾਲ ਹੋ ਗਏ ਇਸ ਮੁਲਕ ਆਜ਼ਾਦ ਹੋਏ ਨੂੰ, 75 ਸਾਲਾਂ ਦੇ ਵਿੱਚ ਆਪਾਂ ਪੀਣ ਵਾਲਾ ਪਾਣੀ ਨਾ ਦੇ ਸਕੀਏ ਤਾਂ ਸੋਚ ਕੇ ਦੇਖੋ ਕਿ ਹਾਲਾਤ ਕੈਸੇ ਰਹੇ ਹੋਣਗੇ, ਕਿੰਨੇ ਕੁ ਅਸੀਂ ਲੋਕ ਮਜਬੂਰ ਹੋਏ ਹੋਵਾਂਗੇ। ਸੀਵਰੇਜ ਦੇ ਪਾਣੀ ਦਾ ਨਿਕਾਸ ਹੈ ਨਹੀਂ, ਠੀਕ ਹੈ ਜੀ। ਇਹ ਸਾਰੇ ਕੰਮ ਜਿਹੜੇ ਆ ਪਹਿਲ ਦੇ ਆਧਾਰ ਤੇ ਕਰਨ ਵਾਲੇ ਆ। ਪਾਰਕਿੰਗ ਇੱਥੇ ਕੋਈ ਹੈ ਨਹੀਂ, ਵਾਸ਼ਰੂਮ ਟਾਇਲਟ ਇੱਥੇ ਹੈ ਨਹੀਂ, ਔਰ ਨਗਰ ਕੌਂਸਲ ਨਾਭਾ ਜਿਹੜਾ ਸ਼ਰੇਆਮ ਲੁੱਟਦਾ ਰਿਹਾ ਜੀ, ਔਰ ਹੁਣ ਮੌਕਾ ਮਿਲਿਆ, ਹੁਣ ਨਗਰ ਕੌਂਸਲ ਨਾਭਾ ਦੇ ਵਿੱਚ ਲੁੱਟਿਆ ਹੋਇਆ ਸਾਰਾ ਭ੍ਰਿਸ਼ਟਾਚਾਰ ਕੱਢਾਂਗੇ। ਔਰ ਕੱਚੇ ਮਕਾਨਾਂ ਦੇ ਪੈਸੇ ਵੀ ਲਾ ਲਓ ਤੁਸੀਂ, ਕੋਈ ਵੀ ਕੰਮ ਉੱਥੇ ਕਰਾਉਣ ਦਾ ਪੈਸਾ ਲੱਗਦਾ ਸੀਗਾ ਜਿਹੜਾ, ਉਹ ਉਹਨਾਂ ਦੀ ਜੇਬ 'ਚ ਜਾਂਦਾ ਸੀਗਾ। ਤੇ ਇਹ ਕੰਮ ਜਿਹੜਾ ਪਤਾ ਕੌਣ ਕਰਾਉਂਦੇ ਰਹੇ ਜੀ? ਨੋਮੀਨੇਟਡ ਚੁਣੇ ਹੋਏ ਨੁਮਾਇੰਦੇ, MLA, cabinet ਮੰਤਰੀ, ਉਹਨਾਂ ਦੀ ਸ਼ਹਿ ਤੇ ਕੰਮ ਹੁੰਦਾ ਰਿਹਾ। ਬੜਾ ਦੁਖਦ ਇਹ ਹੈਗਾ ਸਾਰਾ ਪਾਰਟ, ਪਰ ਇਹਨੂੰ ਬਿਹਤਰ ਕਰਾਂਗੇ, ਸਭ ਨੂੰ ਨਾਲ ਲੈ ਕੇ ਬਿਹਤਰ ਕਰਾਂਗੇ।
ਇੱਕ ਸਾਲ 'ਚ ਲੋਕਾਂ ਨੂੰ ਦੇਖਣ ਲੱਗ ਜੂ ਫਰਕ ਨਾਭੇ ਦੇ ਲੋਕਾਂ?
ਤੁਸੀਂ ਮਹੀਨੇ ਬਾਅਦ ਦੇਖਿਓ ਜੀ, ਮਹੀਨੇ ਬਾਅਦ ਦੇਖਿਓ ਤੁਸੀਂ, ਨਾਭਾ ਸ਼ਹਿਰ ਦੀ ਇੱਕ ਇੱਕ ਸਮੱਸਿਆ ਦਾ 50 ਸਾਲ ਐਡਵਾਂਸ ਟੈਕਨੀਕ ਦੇ ਨਾਲ ਹੱਲ ਕਰਾਂਗੇ। ਦੁਬਾਰਾ ਉੱਤੇ ਗੌਰ ਕਰਨ ਦੀ ਲੋੜ ਨਹੀਂ ਪਏਗੀ, ਜਿਹੜਾ ਕੰਮ ਇੱਕ ਵਾਰ ਹੋ ਗਿਆ ਦੁਬਾਰਾ ਤੁਹਾਨੂੰ।
ਅੱਛਾ, ਮਾਨ ਸਾਹਿਬ ਨਾਲ ਕੋਈ ਹੋਇਆ ਰੋਡ ਮੈਪ ਕੀਤਾ ਕਦੇ, ਆਫ the record ਗੱਲ ਹੋਈ ਹੋਵੇ ਬੈਠੇ ਸੁੱਤੇ ਸੁਭਾਏ?
ਮਾਨ ਸਾਹਿਬ ਤਾਂ ਬਹੁਤ ਬੜੀ ਚੜ੍ਹਦੀ ਕਲਾ 'ਚ ਨੇ ਜੀ, ਬਿਲਕੁਲ ਬਲੂ ਪ੍ਰਿੰਟ ਤਿਆਰ ਹੈ ਬਿਲਕੁਲ। ਤੇ ਮਾਨ ਸਾਹਿਬ, ਮੈਂ ਅੱਗੇ ਵੀ ਕਹਿ ਕੇ ਹਟਿਆ, 24 ਕੈਰਟ ਪਿਓਰ ਸੋਨੇ ਵਰਗੇ ਨੇ। ਐਸਾ ਮੁੱਖ ਮੰਤਰੀ ਪੰਜਾਬ ਦੀ ਖੁਸ਼ਕਿਸਮਤੀ ਹੈ ਕਿ ਐਸਾ ਮੁੱਖ ਮੰਤਰੀ ਪੰਜਾਬ ਨੂੰ ਮਿਲਿਆ ਔਰ ਮਿਲ ਕੇ ਅਸੀਂ ਸਾਰੇ ਪੰਜਾਬ ਲਈ ਕੰਮ ਕਰਾਂਗੇ, ਨਾਭੇ ਲਈ ਕੰਮ ਕਰਾਂਗੇ। ਜਿਸ ਜਿਸ ਵਿਧਾਨ ਸਭਾ ਦੇ ਵਿੱਚ ਸਾਡੇ ਕੈਂਡੀਡੇਟ ਜਿੱਤੇ ਨੇ, ਉੱਥੇ ਕੰਮ ਕਰਾਂਗੇ, ਜਿੱਥੇ ਨਹੀਂ ਵੀ ਜਿੱਤੇ ਉੱਥੇ ਵੀ ਕੰਮ ਕਰਾਂਗੇ। ਔਰ ਜਿਹੜੇ ਕਾਂਗਰਸੀ ਅਕਾਲੀ ਜਿਨ੍ਹਾਂ ਨੇ ਵੋਟਾਂ ਭਾਵੇਂ ਨਹੀਂ ਵੀ ਪਾਈਆਂ, ਉਹ ਵੀ ਉਹਨਾਂ ਲਈ ਵੀ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਨੇ, ਉਹਨਾਂ ਲਈ ਵੀ ਪੰਜਾਬ ਸਰਕਾਰ ਇੱਕ ਉਹਨਾਂ ਦੀ ਵੀ ਹੈ।
ਮਤਲਬ ਸਭ ਦੀ ਸੁਣਵਾਈ ਕਰੋਗੇ?
ਸੁਣਵਾਈ ਹੋਏਗੀ। ਅਸੀਂ ਜਿਹੜਾ ਪਰਚਾ ਕਲਚਰ ਮਾਨ ਸਾਹਿਬ ਨੇ ਵੀ ਕਿਹਾ, ਉਹ ਖਤਮ ਕਰਾਂਗੇ, ਸਭ ਨੂੰ ਨਾਲ ਲੈ ਕੇ ਚੱਲਾਂਗੇ ਔਰ ਸਭ ਦਾ ਵਿਕਾਸ ਕਰਨਾ ਜਿਹੜਾ ਸਾਡਾ ਮਕਸਦ ਹੈ ਔਰ ਸਭ ਨੂੰ ਮੈਂਟਲੀ ਤੌਰ ਤੇ ਸਟਰੋਂਗ ਕਰਨਾ ਸਾਡਾ ਮਕਸਦ ਹੈ। ਜਿਹੜੀਆਂ ਧੜੇਬੰਦੀਆਂ ਨੇ ਨਾ ਜੀ, ਉਹ ਖਤਮ ਕਰਨਾ ਸਾਡਾ ਮਕਸਦ ਹੈ ਔਰ ਇੱਕ ਪਿਆਰ ਮੁਹੱਬਤ ਵਾਲੀ ਜ਼ਿੰਦਗੀ ਔਰ ਲੋਕਾਂ ਨੂੰ ਇਹ ਅਹਿਸਾਸ ਕਰਾਉਣਾ ਕਿ ਸਰਕਾਰ ਜਿਹੜੀ ਆ ਬਹੁਤ ਵੱਡੀ ਚੀਜ਼ ਹੁੰਦੀ ਆ, ਜਿਹੜੀ ਤੁਸੀਂ ਬਣਾਈ ਆ, ਇਹ ਤੁਸੀਂ ਬਣਾਈ ਆ ਨਾ। ਕਿਸੇ ਸ਼ਾਇਰ ਦਾ ਮੈਂ ਸ਼ੇਰ ਅਕਸਰ ਬੋਲਦਾ ਹੁੰਦਾ ਕਿ "कल मैंने किसी शख्स के सर पे ताज सजा देखा था, कल मैंने किसी शख्स के सर पे ताज सजा देखा था, आज उसी शख्स के हाथ में मैंने कासा देखा।" ਇਹ ਲੋਕ ਵੱਡੇ ਆ ਲੋਕਤੰਤਰ 'ਚ, ਲੋਕ ਵੱਡੇ ਆ। ਇਹ ਜੇ ਚਾਹਣ ਸਿਰ 'ਤੇ ਤਾਜ ਸਜਾਉਣਾ ਵੀ ਜਾਣਦੇ ਆ ਤੇ ਤਾਜ ਲਾਉਣਾ ਵੀ ਜਾਣਦੇ।
ਮਤਲਬ ਆਮ ਆਦਮੀ ਪਾਰਟੀ ਇਹ ਰਿਐਲਿਟੀ ਸਮਝਦੀ ਆ ਜੇ 92 ਸੀਟਾਂ ਆਈਆਂ ਨੇ।
ਸਮਝਦੀ ਹੈ ਬਿਲਕੁਲ। ਜੇ ਮੈਂ ਔਕਾਤ 'ਚ ਰਹੂੰਗਾ, ਮਿੱਟੀ 'ਚ ਰਹੂੰਗਾ, ਲੋਕਾਂ ਨਾਲ ਜੁੜ ਕੇ ਰਹੂੰਗਾ, ਤਾਂ ਦੁਬਾਰਾ ਵੋਟ ਮੰਗਣ ਦੀ ਲੋੜ ਨਹੀਂ ਹੈ। ਜੇ ਮੈਂ ਇਸ ਚੀਜ਼ ਦੀ ਫੀਲਿੰਗ ਲੈ ਕੇ ਕਿ ਮੈਂ MLA ਬਣ ਗਿਆ, ਪਤਾ ਨਹੀਂ ਬਹੁਤ ਵੱਡੀ ਗੱਲ ਬਣ ਗਿਆ, ਤਾਂ ਫਿਰ ਲਾਹੁਣ ਨੂੰ ਵੀ ਕੋਈ ਬਾਹਲਾ ਟਾਈਮ ਨਹੀਂ ਲੱਗਦਾ। ਇਸ ਚੀਜ਼ ਦਾ ਪਤਾ ਹੈ ਜੀ ਮੈਨੂੰ, ਕਿਉਂਕਿ ਸਫ਼ਰ ਬੜਾ ਕੀਤਾ।
ਅੱਛਾ, ਇੱਕ ਆਖਰੀ ਸਵਾਲ ਹੈ। ਵੈਸੇ ਤਾਂ ਚਲੋ ਤੁਸੀਂ ਬਹੁਤ ਲੋਕਾਂ 'ਚ ਵਿਚਰਦੇ ਹੋ, ਅਸੀਂ ਦੇਖਿਆ ਹੀ ਹੈ ਕਿ ਕਿਵੇਂ ਲੋਕ ਤੁਹਾਨੂੰ ਮਿਲ ਰਹੇ ਨੇ ਇੱਥੇ, ਕਿਵੇਂ ਸਿੱਧਮ ਸਿੱਧੇ ਆ ਰਹੇ ਨੇ, ਜਿੰਨਾ ਕਿ ਮੈਂ ਦੇਖਿਆ। ਉਦਾਂ ਹੀ ਰਹੋਗੇ, ਉਵੇਂ ਹੀ ਲੋਕਾਂ ਦੇ ਨਾਲ ਵਿਚਾਰ ਰਹੋਗੇ? ਐ ਤਾਂ ਨਹੀਂ ਹੋਊਗਾ ਕਿ ਕਿਸੇ ਬੰਦਾ ਲੈ ਕੇ ਮਿਲਣਾ ਪੈ ਰਿਹਾ, ਦੇਵ ਮਾਨ ਨੂੰ ਮਿਲਣਾ, ਫਲਾਣੇ ਦੀ ਸਿਫਾਰਿਸ਼ ਪਾ ਕੇ ਮਿਲ ਲਓ?
ਮੈਂ ਘਰ ਦੇ ਬਾਹਰ ਲਿਖ ਕੇ ਲਾਉਣ ਲੱਗਿਆ ਕਿ ਸਿੱਧੇ ਮੇਰੇ ਕੋਲ ਆਓ, ਵਿੱਚ ਵਿਚਾਲੇ ਵਿਚੋਲੇ ਦੀ ਲੋੜ ਨਹੀਂ ਹੈ। ਇਹ ਜਿਹੜੇ ਘੜੰਮ ਚੌਧਰੀ ਸੀ ਨਾ, ਇਹਨਾਂ ਤੋਂ ਪੰਜਾਬ ਨੂੰ ਮੁਕਤ ਕਰਾਂਗੇ, ਨਾਭੇ ਨੂੰ ਮੁਕਤ ਕਰਾਂਗੇ। ਸਿੱਧਾ ਮੇਰੇ ਕੋਲ ਆਓ, ਤੁਹਾਡਾ ਜੈਨੂਇਨ ਕੰਮ ਆ, ਉਹਦਾ ਟਾਈਮ ਦੇ ਮੁਤਾਬਕ, ਕ੍ਰਾਈਟੀਰੀਆ ਦੇ ਮੁਤਾਬਕ ਉਹਦਾ ਤੁਰੰਤ ਹੱਲ ਕੀਤਾ ਜਾਏਗਾ ਔਰ ਵਿੱਚ ਵਿਚਾਲੇ ਕਿਸੇ ਨੂੰ ਪਾਉਣ ਦੀ ਲੋੜ ਨਹੀਂ ਹੈ। ਮੇਰੇ ਘਰ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਨੇ, ਮੇਰਾ ਫੋਨ ਹਮੇਸ਼ਾ ਹੀ ਖੁੱਲ੍ਹਾ, ਜਦੋਂ ਮਰਜ਼ੀ ਤੁਸੀਂ ਫੋਨ ਕਰੋ ਔਰ ਜਦੋਂ ਮਰਜ਼ੀ ਤੁਸੀਂ ਮੈਨੂੰ ਆ ਕੇ ਮਿਲ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਇਹ ਮਹਿਸੂਸ ਨਹੀਂ ਹੋਏਗਾ ਕਿ ਦੇਵ ਮਾਨ MLA, ਤੁਹਾਨੂੰ ਇਹ ਮਹਿਸੂਸ ਹੋਏਗਾ ਦੇਵ ਮਾਨ ਸਾਡਾ ਭਰਾ, ਸਾਡੇ ਪਰਿਵਾਰ ਦਾ ਹਿੱਸਾ। ਇਹ ਅਹਿਸਾਸ ਕਰਾ ਕੇ ਜਿਹੜਾ ਜੀ ਮੈਂ ਰਹਿਣਾ ਚਾਹੁੰਦਾ ਔਰ ਮੈਂ ਨਹੀਂ ਚਾਹੁੰਦਾ ਕਿ ਮੈਂ ਇੱਕ ਤਾਕਤ ਦੇ ਨਸ਼ੇ ਦੇ ਵਿੱਚ ਮੈਂ ਲੋਕਾਂ ਨੂੰ ਨਾ ਮਿਲਾਂ ਜਾਂ ਜਿਹੜੀਆਂ ਗਲਤੀਆਂ ਅਕਾਲੀ ਕਾਂਗਰਸ ਨੇ ਕੀਤੀਆਂ ਨੇ ਅਸੀਂ ਉਹ ਕਰੀਏ। ਇਹ ਗਲਤੀਆਂ ਅਸੀਂ ਬਿਲਕੁਲ ਨਹੀਂ ਕਰਦੇ, ਬਿਲਕੁਲ।
ਨਾਭੇ ਦਾ ਹੈਰੀਟੇਜ ਵੀ ਸੰਭਾਲੋਗੇ ਵਧੀਆ ਤਰੀਕੇ ਨਾਲ?
ਬਿਲਕੁਲ ਬਿਲਕੁਲ, ਬਹੁਤ ਪੁਰਾਣਾ ਕਿਲ੍ਹਾ ਨਾਭੇ ਦਾ ਹੈਰੀਟੇਜ, ਬਹੁਤ ਬਹੁਤ ਮੈਂ ਕਹਿੰਦਾ ਇਹ ਇੰਨਾ ਕੁ ਵਧੀਆ ਖੂਬਸੂਰਤ ਆ ਕਿ ਇਹਨਾਂ ਨੂੰ ਮੇਨਟੇਨ ਕੀਤਾ ਜਾਵੇ, ਬਾਹਰੋਂ ਬਾਹਰੋਂ ਲੋਕ ਦੇਖਣ ਆਉਣ ਜੀ ਇਹਨੂੰ। ਪਰ ਇਹਨਾਂ ਨੇ ਸਾਰਾ ਕੁਝ ਵੇਚ ਕੇ ਖਾ ਗਏ, ਇੱਥੋਂ ਤੱਕ ਕਿ ਕਾਂਗਰਸ ਨੇ ਵਿੱਚ ਲੋਹਾ ਕੱਟ ਕੱਟ ਕੇ, ਗੇਟ ਕੱਟ ਕੱਟ ਕੇ ਵੇਚਤੇ ਇਹਨਾਂ ਲੋਕਾਂ ਨੇ, ਠੀਕ ਹੈ ਨਾ ਜੀ। ਔਰ ਇੱਡਾ ਕੁ ਇਹ ਮਤਲਬ ਖੂਬਸੂਰਤ ਸ਼ਹਿਰ ਸੀਗਾ ਨਾਭਾ, ਇਹ ਖੂਬਸੂਰਤ ਸ਼ਹਿਰ ਨਾਭੇ ਨੂੰ ਪੂਰਾ ਇਹਨਾਂ ਨੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਦੁਬਾਰਾ ਨਾਭੇ ਨੂੰ ਨਾਭਾ ਬਣਾਉਣਾ ਮੇਰਾ ਮਕਸਦ ਹੈ ਜੀ।
ਬਿਲਕੁਲ। ਤਾਂ ਦੇਵ ਮਾਨ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ, ਬਹੁਤ ਜ਼ਬਰਦਸਤ, ਬਹੁਤ ਬਹੁਤ ਜ਼ਬਰਦਸਤ, ਬਿਲਕੁਲ ਬਹੁਤ ਜ਼ਬਰਦਸਤ ਢੰਗ ਦੇ ਨਾਲ ਜਿੱਤੇ ਨੇ। ਬਿਲਕੁਲ। ਤਾਂ ਦੇਵ ਮਾਨ ਨੇ, ਦੇਵ ਮਾਨ ਦੀ ਮਿਸਿਸ ਨੇ, ਖਾਸ ਤੌਰ ਤੇ ਕੈਨੇਡਾ ਤੋਂ ਆਏ ਨੇ। Would you like to say something to Punjabis at last?
No, she don't know Punjabi.
I don't English.
ਇਹਨੂੰ ਕੱਲਾ ਰੋਟੀ ਦਾ ਪਤਾ ਜੀ, ਰੋਟੀ ਮੀਨ ਵੀ ਜਿਹੜੀ ਆਪਾਂ ਖਾਂਦੇ ਆ ਬਸ। ਅਜੇ ਕੁਛ ਨਹੀਂ ਮੈਂ ਸਿਖਾਊਂਗਾ। ਵੈਸੇ ਵੀਅਤਨਾਮੀਨ ਮੈਨੂੰ ਕਾਫੀ ਆਉਣ ਲੱਗ ਗਈ ਆ ਤੇ ਮੈਂ
ਤੁਸੀਂ ਵੀਅਤਨਾਮ ਦੇ ਵਿੱਚ ਕੁਝ ਪੰਜਾਬੀਆਂ ਦੇ ਜੇ ਕੁਝ ਕਹਿਣਾ ਹੋਵੇ?
ਵੀਅਤਨਾਮੀਨ ਜੇ ਆਪਾਂ ਕਹਿੰਦੇ ਆ ਵੀ ਮੈਂ ਤੈਨੂੰ ਪਿਆਰ ਕਰਦਾ, NEM.
NUM.
NEM.
NUM.
ਇਹਦਾ ਮਤਲਬ ਆਈ ਲਵ ਬਸ।
ਆਪਸ ਚ ਕਹਿ ਲਓ।
ਇਹ ਸਾਡਾ ਲਵ ਇੰਟਰਨੈਸ਼ਨਲ ਹੈ ਜੀ। ਇਹ ਵੀਅਤਨਾਮ ਤੋਂ ਕਿੱਥੇ ਕੈਨੇਡਾ ਅਸੀਂ ਮਿਲੇ, ਕਿ ਸਾਡੀ ਜ਼ੁਬਾਨ ਨਹੀਂ ਮਿਲਦੀ, ਸਾਡਾ ਖਾਣਾ ਨਹੀਂ ਮਿਲਦਾ, ਸਾਡਾ ਕਿੱਥੇ ਇੱਕ ਦੂਜੇ ਦੀ ਰੂਹ ਦੇ ਨਾਲ ਰੂਹ ਮਿਲਣੀ ਹੈ ਨਾ, ਔਰ ਕਿੱਥੇ ਇਹਨਾਂ ਨੇ ਨਾਭੇ ਦੇ ਵਿੱਚ ਆ ਕੇ ਇੱਥੇ ਇਹਦਾ ਹਿੱਸਾ ਬਣਨਾ ਸੀਗਾ। ਇਹ ਵੀ ਕਿਸਮਤ ਦੀਆਂ ਗੱਲਾਂ ਨੇ।
ਤਾਂ ਬਿਲਕੁਲ ਦੇਵਮਾਨ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ, ਜਾਂ ਕਹਿ ਲਈਏ ਕਿ ਵਿਧਾਇਕ ਦੇਵਮਾਨ ਜਾਂ ਵੁੱਡ ਬੀ ਕੈਬਨਿਟ ਮੰਤਰੀ ਵੀ ਹੋ ਸਕਦੇ ਨੇ। ਤਾਂ ਬਹੁਤ ਖੂਬਸੂਰਤ ਗੱਲਬਾਤ ਲੱਗੀ ਹੈ, ਪਤਨੀ ਸੀ ਉਹਨਾਂ ਦੇ ਨਾਲ ਤੇ ਆਪਣੇ ਦਿਲ ਦੇ ਜਜ਼ਬਾਤ ਦੱਸੇ ਨੇ ਕਿ ਪੰਜਾਬ ਦੇ ਲਈ ਕੀ ਕੁਝ ਕਰਨਾ ਚਾਹੁੰਦੇ ਨੇ, ਨਾਭੇ ਦੇ ਲਈ ਕੀ ਕੁਝ ਕਰਨਾ ਚਾਹੁੰਦੇ ਨੇ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਗਗਨ ਬੇਦੀ, Daily Post Punjabi, ਨਾਭਾ।